ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜੇ ਹੋ ਸਾਡੇ ਚੈਨਲ thekirti ਨਾਲ। ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਕਿ ਜਿਹੜੇ ਪੰਜਾਬ ਦੇ ਵਿੱਚੋਂ ਵਿਦਿਆਰਥੀ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਜਾਂ ਹੋਰ ਕਿਸੇ ਕੰਟਰੀ ਜਾ ਰਹੇ ਹਨ, ਤਾਂ ਉਹਨਾਂ ਨੂੰ ਜਾਣ ਤੋਂ ਪਹਿਲਾਂ ਕਿਹੜਾ ਕੰਮ ਸਿੱਖ ਕੇ ਜਾਣਾ ਚਾਹੀਦਾ ਹੈ ਤਾਂ ਕਿ ਉੱਥੇ ਬਾਹਰਲੇ ਦੇਸ਼ ਜਾ ਕੇ ਉਹ ਸੌਖੇ ਤਰੀਕੇ ਨਾਲ ਆਪਣੇ ਪੈਸੇ ਕਮਾ ਸਕਣ, ਆਪਣੀਆਂ ਫੀਸਾਂ ਕੱਢਣ ਦੇ ਯੋਗ ਹੋ ਸਕਣ। ਕਿਉਂਕਿ ਅਸੀਂ ਜਾਣਦੇ ਹਾਂ ਕਿ ਕੈਨੇਡਾ, ਅਮਰੀਕਾ ਜਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜਾ ਹੁਣ ਹੁਣ ਦਾ ਜਿਹੜਾ ਸਮਾਂ ਉਹ ਓਨਾ ਸੁਖਾਲਾ ਨਹੀਂ ਰਿਹਾ। ਤਾਂ ਥੋੜ੍ਹੀ ਜਿਹੀ ਗੱਲ ਆਪਾਂ ਕਰ ਲਈ ਵੀ ਜਿਹੜਾ ਪੰਜਾਬ ਦੇ ਵਿੱਚੋਂ ਸਟੂਡੈਂਟ ਬਾਹਰ ਕਿਉਂ ਜਾ ਰਿਹਾ ਹੈਗਾ, ਤਾਂ ਉਹਦੇ ਕਾਰਨ ਹਨ ਕਿ ਪੰਜਾਬ ਦੀ ਜਿਹੜੀ ਹਾਲਤ ਹੈ ਉਹ ਬਹੁਤੀ ਕੋਈ ਚੰਗੀ ਨਹੀਂ, ਇੱਥੇ ਨੌਕਰੀਆਂ ਨਹੀਂ ਹਨ ਤੇ ਇੱਥੇ ਵਧੀਆ ਮਾਹੌਲ ਨਹੀਂ। ਪੜ੍ਹਨ ਤੋਂ ਬਾਅਦ ਵੀ ਤੁਸੀਂ ਨੌਕਰੀ ਦਾ ਸੁਪਨਾ ਲੈਣਾ ਤੁਹਾਡੇ ਲਈ ਇੱਕ ਅਪਰਾਧ ਹੈ, ਕਿਉਂਕਿ ਬਹੁਤ ਸਾਰੇ ਇੱਥੇ ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਸਟੂਡੈਂਟ ਦੇਖੋਗੇ, ਬਹੁਤ ਸਾਰੀਆਂ ਡਿਗਰੀਆਂ ਰੱਖੀਆਂ ਹਨ ਉਹਨਾਂ ਨੇ, ਪਰ ਉਹਨਾਂ ਕੋਲ ਨੌਕਰੀ ਦਾ ਜਿਹੜਾ ਸੁਪਨਾ ਹੈ ਉਹ ਬਿਲਕੁਲ ਉਹਨਾਂ ਦੇ ਲਈ ਧੁੰਦਲਾ ਹੈ। ਤਾਂ ਹੁਣ ਮੰਨ ਲਓ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਕਿ ਕੈਨੇਡਾ, ਅਮਰੀਕਾ ਦੇ ਵਿੱਚ ਜਿਹੜੇ ਸਾਡੇ ਸਟੂਡੈਂਟ ਜਾ ਰਹੇ ਹਨ, ਤਾਂ ਉਹ ਕਿਹੜਾ ਕੰਮ ਸਿੱਖ ਕੇ ਜਾਣ ਤਾਂ ਕਿ ਉਹਨਾਂ ਨੂੰ ਉੱਥੇ ਜਾ ਕੇ ਫਾਇਦਾ ਹੋਵੇ। ਜਿਵੇਂ ਕਿ ਅਸੀਂ ਕੁਝ ਸਮਾਂ ਪਹਿਲਾਂ ਦੇਖਿਆ, ਬਾਹਰਲੇ ਦੇਸ਼ਾਂ ਨੇ ਜਿਹੜੀਆਂ ਆਪਣੀਆਂ ਪਾਲਿਸੀਆਂ ਦੇ ਵਿੱਚ ਚੇਂਜ ਕੀਤਾ ਹੈ, ਜਿਸ ਕਾਰਨ ਜਿਹੜੇ ਪੰਜਾਬ ਤੋਂ ਬਾਹਰ ਜਾਣ ਵਾਲੇ ਸਟੂਡੈਂਟ ਸੀ ਉਹਨਾਂ ਦੇ ਵਿੱਚ ਗਿਰਾਵਟ ਆਈ ਹੈ। ਪਰ ਬਾਵਜੂਦ ਇਸ ਦੇ ਜਿਹੜੇ ਪੰਜਾਬ ਤੋਂ ਸਟੂਡੈਂਟ ਹਲੇ ਵੀ ਬਾਹਰ ਜਾ ਰਹੇ ਹਨ, ਉਹਨਾਂ ਦੇ ਲਈ ਕੀ ਕਰਨ ਨੂੰ ਹੈ ਕਿ ਉਹ ਕਿਹੜਾ ਕੰਮ ਸਿੱਖ ਕੇ ਜਾਣ ਤਾਂ ਕਿ ਉੱਥੇ ਜਾ ਕੇ ਆਪਣੀ ਰੋਜੀ ਰੋਟੀ ਕਮਾ ਸਕਣ। ਇਸੇ ਮਸਲੇ ਨੂੰ ਲੈ ਕੇ ਆਪਾਂ ਗੱਲ ਕਰਨ ਆਏ ਹਾਂ। ਆਪਣੇ ਨਾਲ ਜੁੜੇ ਨੇ ਲੱਕੀ ਜੀ, ਜੋ ਕਿ lucky makeover academy Patran ਦੇ ਵਿੱਚ ਚਲਾ ਰਹੇ ਹਨ। ਅੱਜ ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਲੱਕੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਤਾਂ ਹੁਣ ਲੱਕੀ, ਤੁਹਾਨੂੰ ਪੁੱਛਣਾ ਚਾਹਾਂਗੇ, ਤੁਸੀਂ ਆਪਣੇ ਬਾਰੇ ਜਾਣਕਾਰੀ ਦਿਓ, ਅਕੈਡਮੀ ਦੇ ਵਿੱਚ ਤੁਸੀਂ ਕੀ ਕੁਝ ਸਿਖਾ ਰਹੇ ਹੋ?
ਹਾਂਜੀ ਸਰ, ਅਸੀਂ ਸਿਖਾਉਂਦੇ ਹਾਂ ਕਿ ਜਿੱਦਾਂ ਨੇਲ ਦਾ ਹੋ ਗਿਆ, ਮੇਕਅਪ ਦਾ ਹੋ ਗਿਆ, ਸਕਿਨ ਦਾ ਹੋ ਗਿਆ, ਹੇਅਰ ਦਾ ਹੋ ਗਿਆ, ਸਾਰੇ ਤਰ੍ਹਾਂ ਦੇ ਕੋਰਸ ਅੱਜ ਕੱਲ੍ਹ ਇਸੇ ਟ੍ਰੈਂਡਿੰਗ ਦੇ ਵਿੱਚ ਨੇ ਜੀ। ਕਿਉਂਕਿ ਕੋਈ ਵੀ ਹੱਥ ਦੀ ਜੋ ਸਕਿੱਲ ਆ, ਭਾਵੇਂ ਉਹ ਅਸੀਂ ਇਸੇ ਲਾਈਨ ਦੀ ਨਹੀਂ ਕਰ ਰਹੇ, ਕਿਸੇ ਵੀ ਲਾਈਨ ਦੀ ਹੋਵੇ, ਬੱਚਾ ਕੋਈ ਵੀ ਸਕਿੱਲ ਲੈ ਕੇ ਜਾਵੇ ਜ਼ਰੂਰੀ ਆ। ਇਹਦੇ ਵਿੱਚ ਅਸੀਂ ਚਾਰ ਤਰ੍ਹਾਂ ਦੇ ਕੋਰਸ ਕਰਵਾਉਂਦੇ ਹਾਂ, ਨੇਲ ਦਾ, ਹੇਅਰ ਦਾ, ਸਕਿਨ ਦਾ ਅਤੇ ਮੇਕਅਪ ਦਾ। ਬੱਚਾ ਕੋਈ ਵੀ ਜਿਨ੍ਹਾਂ ਦੇ ਵਿੱਚ ਉਹਨਾਂ ਦਾ ਇੰਟਰਸਟ ਬਣਦਾ, ਉਹ ਉਹਨਾਂ ਨੂੰ ਯੂਜ਼ ਕਰ ਸਕਦਾ ਅਤੇ ਉਹਨਾਂ ਨੂੰ ਹਰੇਕ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾਂਦੀ ਹੈ।
ਤੇ ਫਿਰ ਉਹਦੇ 'ਚ ਤੁਸੀਂ ਫਰਕ ਕੀ ਦੱਸਦੇ ਹੋ? ਮਤਲਬ ਤੁਹਾਡੇ ਕੋਲ ਜਿਹੜੀ ਅਕੈਡਮੀ ਹੈ, ਤੁਸੀਂ ਅਕੈਡਮੀ ਚਲਾ ਰਹੇ ਹੋ, ਉਹਦੇ 'ਚ ਫਰਕ ਕੀ ਹੈ?
ਹਾਂਜੀ।
ਜਿਵੇਂ ਤੁਸੀਂ ਦੱਸਿਆ ਵੀ ਨੇਲ ਦਾ, ਕਟਿੰਗ ਦਾ, ਉਹਦੇ 'ਚ ਸਾਨੂੰ ਥੋੜ੍ਹਾ ਜਿਹਾ ਆਪਣਾ ਉਹ ਦੱਸੋਗੇ ਵੀ ਉਹ ਜਿਹੜੇ ਕੋਰਸ ਹਨ ਉਹ ਕਿਵੇਂ ਤੁਸੀਂ ਕੀ ਕੌਣ ਕੌਣ ਉਹਨੂੰ ਸਿੱਖ ਸਕਦਾ ਹੈ?
ਉਹਨਾਂ ਨੂੰ ਕੋਈ ਵੀ ਸਿੱਖ ਸਕਦਾ ਜੀ। ਸਿੱਖਣ ਵਾਸਤੇ ਤਾਂ ਦੇਖੋ ਅੱਜ ਕੱਲ੍ਹ ਬਾਹਰ ਦਾ ਟਰੈਂਡ ਹੋਇਆ ਪਿਆ, ਬਾਹਰੋਂ ਬੱਚੇ ਬਾਹਰੋਂ ਵੀ ਆ ਕੇ ਸਿੱਖ ਰਹੇ ਨੇ। ਜਿਹਨੇ ਉੱਥੇ ਗਏ ਹੋਏ ਨੇ, ਉਹਨਾਂ ਨੇ ਦੇਖਿਆ ਉੱਥੇ ਦੇ ਵਰਕ ਹਾਲਾਤ ਦੇਖੇ, ਕਿੱਦਾਂ ਕੋਈ ਜੋਬ ਨਹੀਂ ਮਿਲਦੀਆਂ ਹੈਗੀਆਂ। ਜੇ ਸ਼ਿਫਟਾਂ ਮਿਲਦੀਆਂ ਨੇ ਤਾਂ ਦੋ ਚਾਰ ਘੰਟੇ, ਅੱਠ ਘੰਟੇ ਦੀ ਵੱਧ ਤੋਂ ਵੱਧ ਸ਼ਿਫਟ ਮਿਲਦੀ ਹੈ। ਅੱਠ ਘੰਟਿਆਂ ਤੋਂ ਬਾਅਦ ਫਿਰ ਬੱਚਾ ਬਰੀ ਫਰੀ ਹੋ ਜਾਂਦਾ। ਇਸ ਕਰਕੇ ਬਾਹਰੋਂ ਵੀ ਕਈ ਬੱਚੇ ਆਏ ਆ ਆ ਕੇ ਜਿਨ੍ਹਾਂ ਨੇ ਉਰੇ ਆ ਕੇ ਕੰਮ ਸਿੱਖਿਆ।
ਠੀਕ ਹੈ।
ਅਤੇ ਹੁਣ ਜਿਹੜੇ ਉਰੋਂ ਜਾ ਰਹੇ ਨੇ, ਉਹਨਾਂ ਨੂੰ ਵੀ ਅਸੀਂ ਇੱਦਾਂ ਹੀ ਕਹਿੰਦੇ ਹਾਂ ਕਿ ਕੋਈ ਨਾ ਕੋਈ ਤਾਂ ਸਕਿੱਲ ਲੈ ਕੇ ਜਾਓ, ਜ਼ਰੂਰੀ ਆ ਸਕਿੱਲ ਹੋਣੀ ਹੱਥ ਦੇ ਵਿੱਚ ਜ਼ਰੂਰੀ ਆ।
ਠੀਕ ਹੈ ਜੀ।
ਅਤੇ ਇੱਕ ਇਸ ਲਾਈਨ ਦਾ ਇਹ ਬੈਨੀਫਿਟਸ ਬਹੁਤ ਜ਼ਿਆਦਾ ਨੇ।
ਉਹ ਕਿਵੇਂ ਹੈ ਜੀ, ਉਹ ਦੱਸੋ ਤੁਸੀਂ ਸਾਨੂੰ।
ਉਹ ਇੱਦਾਂ ਸਰ ਕਿ ਜਿੱਦਾਂ ਇੱਕ ਤਾਂ ਇਸ ਲਾਈਨ ਦੇ ਵਿੱਚ, ਸਲੂਨ ਲਾਈਨ ਦੇ ਵਿੱਚ ਕੀ ਆ ਹੁੰਦਾ, ਬੈਨੀਫਿਟ ਕੀ ਆ ਕਿ ਇੱਕ ਤਾਂ ਤੁਹਾਡਾ ਲਿੰਕ ਬਹੁਤ ਵਧੀਆ ਜ਼ਿਆਦਾ ਬਣਦਾ।
ਠੀਕ ਹੈ ਜੀ।
ਮੰਨ ਲਓ ਇੱਕ ਕਲਾਇੰਟ ਨਾਲ ਤੁਸੀਂ ਇੱਕ ਘੰਟਾ ਡੇਢ ਘੰਟਾ ਉਹਨਾਂ ਦਾ ਹੇਅਰ ਕੱਟ ਬੀਅਰਡ ਕਰ ਰਹੇ ਹੋ, ਘੰਟਾ ਡੇਢ ਘੰਟਾ ਉਹਨਾਂ ਨਾਲ ਬੈਠ ਰਹੇ ਹੋ, ਉਹਨਾਂ ਨਾਲ ਇੱਕ ਅਟੈਚਮੈਂਟ ਹੋ ਜਾਂਦੀ ਆ।
ਠੀਕ ਹੈ।
ਨੰਬਰ ਦੋ, ਇਸ ਸਕਿੱਲ ਨੂੰ ਤੁਸੀਂ ਜੇ ਬਾਹਰ ਨਹੀਂ ਵੀ, ਤੁਸੀਂ ਮੰਨ ਲਓ ਜੋਬ ਨਹੀਂ ਮਿਲ ਰਹੀ ਹੈਗੀ, ਤਾਂ ਤੁਸੀਂ ਇੱਕ ਆਪਣੇ ਘਰ ਦੇ ਵਿੱਚ ਰੂਮ ਦੇ ਵਿੱਚ ਵੀ ਤੁਸੀਂ ਆਪਣਾ ਵਰਕ ਕਰ ਸਕਦੇ ਹੋ। ਉੱਥੇ ਤੁਸੀਂ ਜਿਹੜਾ ਤੁਹਾਡੇ ਲਿੰਕ ਦੇ ਵਿੱਚ ਆ, ਜਿੰਨਾ ਇੱਕ ਜਿੱਦਾਂ ਲਿੰਕ ਬਣਦਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਕਿ ਲਿੰਕ ਜਦੋਂ ਇੱਕ ਨਾਲ ਇੱਕ ਦੀ ਕਟਿੰਗ ਕੀਤੀ ਨਾ ਤੁਸੀਂ, ਅਤੇ ਉਹ ਦੂਜਾ ਮੁੰਡਾ ਨੂੰ ਜਾ ਕੇ ਦੱਸੇਗਾ ਕਿ ਮੈਂ ਉੱਥੋਂ ਕਟਿੰਗ ਕਰਵਾ ਕੇ ਆਇਆ, ਅਤੇ ਉਹਦੇ ਨਾਲ ਕੀ ਆ, ਤੁਹਾਡਾ ਘਰੇ ਬੈਠ ਕੇ ਵੀ ਇੱਕ ਤਰ੍ਹਾਂ ਦਾ ਛੋਟਾ ਬਿਜ਼ਨਸ ਚੱਲ ਸਕਦਾ।
ਠੀਕ ਹੈ।
ਹਾਂਜੀ, ਇਹਦੇ ਇਹ ਬੈਨੀਫਿਟਸ ਆ ਕਿ ਤੁਸੀਂ ਘਰ ਵੀ ਕਰ ਸਕਦੇ ਹੋ। ਅਗਰ ਬਾਹਰ ਜੋਬ ਮਿਲਦੀ ਆ ਤਾਂ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ ਕਿ ਬਾਹਰ ਵੀ ਕੰਮ ਮਿਲ ਸਕਦਾ ਹੈ ਨਾ। ਸਲੂਨ ਦੀ ਡਿਮਾਂਡ ਤਾਂ ਹੈ ਹੀ ਬਹੁਤ ਆ, ਕਿਉਂਕਿ ਬੱਚੇ ਬੰਦੇ ਨੇ ਹਰੇਕ ਨੇ ਕਟਿੰਗ ਕਰਾਉਣੀ ਆ।
ਠੀਕ ਹੈ।
ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਚਾਹੇ ਇਹ ਹੋਵੇ ਸਕਿੱਲ, ਚਾਹੇ ਹੋਰ ਵੀ ਹੋਵੇ, ਕੋਈ ਵੀ ਲਾਈਨ ਦੀ ਸਕਿੱਲ ਹੋਵੇ, ਬੱਚੇ ਨੂੰ ਗੁਣ ਲੈਣਾ ਜ਼ਰੂਰੀ ਆ।
ਠੀਕ ਹੈ। ਠੀਕ ਹੈ।
ਹਾਂਜੀ।
ਅਤੇ ਤੁਸ ਤੁਸੀਂ ਮੈਨੂੰ ਇਹ ਦੱਸੋ, ਮੰਨ ਲਓ ਜਿਹੜੇ ਇੱਥੇ ਲੜਕਿਆਂ ਲਈ ਕਿਹੜਾ ਕੋਰਸ ਹੈ, ਮਤਲਬ ਲੜਕੇ ਜਿਹੜੇ ਤੁਹਾਡੇ ਕੋਲ ਆਉਂਦੇ ਉਹ ਕਿਹੜਾ ਕਿਹੜਾ ਕੋਰਸ ਕਰਦੇ ਹਨ ਅਤੇ ਲੜਕੀਆਂ ਕਿਹੜਾ ਕੋਰਸ ਕਰਦੀਆਂ ਹਨ?
ਲੜਕਿਆਂ ਵਾਸਤੇ ਜੀ ਜਿ ਜਿੱਦਾਂ ਦੇਖੋ ਡਿਮਾਂਡ ਅੱਜ ਕੱਲ੍ਹ ਤੁਹਾਨੂੰ ਪਤਾ ਕਿ ਮੁੰਡੇ ਕੁੜੀਆਂ ਦੇ ਵਿੱਚ ਕੋਈ ਫਰਕ ਤਾਂ ਹੈ ਨਹੀਂ।
ਠੀਕ ਹੈ।
ਮੁੰਡੇ ਆ, ਕੁੜੀਆਂ ਕੁੜੀਆਂ ਵੀ ਮੁੰਡਿਆਂ ਤੋਂ ਕੰਮ ਕਰਵਾ ਕੇ ਖੁਸ਼ ਨੇ। ਜਿਹੜੇ ਕੁੜੀਆਂ ਨੇ ਉਹਨਾਂ ਦਾ ਜਿੱਦਾਂ ਨੇਲ ਦਾ ਹੋ ਗਿਆ, ਮੇਕਅਪ ਦਾ ਹੋ ਗਿਆ, ਹੇਅਰ ਦਾ ਹੋ ਗਿਆ ਅਤੇ ਜਿੱਦਾਂ ਫੇਸ਼ੀਅਲ ਵਗੈਰਾ ਹੋ ਗਿਆ, ਉਹ ਸਾਰਾ ਕੁਛ ਕਰ ਲੈਂਦੇ ਆ। ਮੁੰਡਿਆਂ ਵਾਸਤੇ ਜਿੱਦਾਂ ਨੇਲ ਦੀ ਅੱਜ ਕੱਲ੍ਹ ਡਿਮਾਂਡ ਜ਼ਿਆਦਾ ਹੋਈ ਪਈ ਆ, ਨੇਲ ਦਾ ਹੋ ਗਿਆ, ਲੇਡੀਜ਼ ਹੇਅਰ ਕਲਰ ਹੋ ਗਏ, ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ, ਕਟਿੰਗ ਦੀ ਹੋ ਗਈ ਡਿਮਾਂਡ। ਜੈਂਟਸ ਕੰਮ ਤਾਂ ਆਲ ਓਵਰ ਚੱਲਦਾ ਹੀ ਚੱਲਦਾ, ਆਲ ਵਰਲਡ 'ਚ ਚੱਲੀ ਜਾਂਦਾ। ਮੰਨ ਲਓ ਕਿਸੇ ਪਾਸੇ ਨਹੀਂ ਵੀ ਲੇਡੀਜ਼ ਘੱਟ ਕਰਾਉਂਦੀਆਂ ਨੇ, ਲੇਡੀਜ਼ ਲੇਡੀਜ਼ ਤੋਂ ਕਰਵਾਉਂਦੀ ਆ, ਅਤੇ ਜੈਂਟਸ ਕੰਮ ਤਾਂ ਫਿਰ ਵੀ ਨਹੀਂ ਕਿਤੇ ਗਿਆ, ਜੈਂਟਸ ਕੰਮ ਤਾਂ ਚੱਲੀ ਜਾਂਦਾ ਸਦਾ ਬਹਾਰ।
ਠੀਕ ਹੈ ਜੀ।
ਹਾਂ।
ਤਾਂ ਅਗਲਾ ਸਵਾਲ ਲੱਕੀ ਤੁਹਾਨੂੰ ਇਹ ਹੈ ਵੀ ਜਿਹੜੇ ਤੁਹਾਡੇ ਕੋਲ ਕੰਮ ਸਿੱਖਣ ਆਉਂਦੇ ਹਨ, ਕੀ ਉਹ ਕੰਮ ਸਿੱਖ ਕੇ ਤੁਹਾਡੇ ਕੋਲ ਇੱਥੇ ਹੀ ਕੰਮ ਕਰਦੇ ਹਨ ਜਾਂ ਫਿਰ ਉਹ ਬਾਹਰ ਜਾਂਦੇ ਹਨ?
ਨਹੀਂ ਸਰ, ਜ਼ਿਆਦਾਤਰ ਦੇਖੋ ਉਰੇ ਕਰਨ ਵਾਲੇ ਤੇ ਬਹੁਤ ਘੱਟ ਨੇ।
ਠੀਕ ਹੈ, ਮਤਲਬ ਉਹ ਕਿੰਨੇ ਕੁ ਆਉਂਦੇ ਹਨ ਮਹੀਨੇ ਦੇ ਵਿੱਚ ਮੰਨ ਲਓ?
ਉਰੇ ਮਹੀਨੇ ਦੇ ਵਿੱਚ ਉਹ ਤੇ ਸਿਰਫ ਸਾਡੇ ਕੋਲੇ ਹੁਣ ਜਿਹੜਾ ਬੈਚ ਚੱਲਦਾ ਪਿਆ ਜੀ, ਅਸੀਂ ਮੰਥਲੀ ਚਲਾਉਂਦੇ ਹਾਂ ਬੈਚ ਨੂੰ।
ਠੀਕ ਹੈ ਜੀ।
ਜਿਹੜਾ ਹੁਣ ਬੈਚ ਚੱਲਦਾ ਪਿਆ, ਇਹਦੇ ਵਿੱਚ ਸਿਰਫ ਸਾਡੇ ਕੋਲੇ ਦੋ ਮੁੰਡੇ ਹੀ ਆ ਜਿਨ੍ਹਾਂ ਨੇ ਲੋਕਲ ਕੰਮ ਕਰਨਾ, ਜਿਨ੍ਹਾਂ ਨੇ ਇੱਥੇ ਕੰਮ ਕਰਨਾ।
ਜਿਨ੍ਹਾਂ ਨੇ ਇੱਥੇ ਕੰਮ ਕਰਨਾ। ਠੀਕ ਹੈ।
ਲੇਕਿਨ ਬਾਹਰ ਜਾਣ ਵਾਲੇ ਇਸ ਟਾਈਮ ਸਾਡੇ ਕੋਲੇ ਅਠਾਰਾਂ ਮੁੰਡੇ ਆ ਅਤੇ ਘੱਟੋ ਘੱਟ ਤੁਸੀਂ ਮੰਨੋ ਕਿ ਪੰਦਰਾਂ ਕੁੜੀਆਂ ਨੇ ਜਿਨ੍ਹਾਂ ਨੇ ਫੋਰਨ ਜਾਣਾ, ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਪਈਆਂ ਨੇ, ਜਿਨ੍ਹਾਂ ਦਾ ਸਤੰਬਰ ਇਨਟੇਕ ਹੈ ਚੱਲਦਾ ਪਿਆ, ਸਤੰਬਰ ਇਨਟੇਕ ਆ ਅਤੇ ਲਾਸਟ ਜਨਵਰੀ ਇਨਟੇਕ ਵਾਲੇ ਬੱਚੇ ਵੀ ਹੈਗੇ ਨੇ ਵਿੱਚ, ਜਿਨ੍ਹਾਂ ਦਾ ਲੌਂਗ ਟਾਈਮ ਕੋਰਸ ਹੈਗੇ ਨੇ ਫੁੱਲ ਵਾਲੇ।
ਠੀਕ ਹੈ। ਠੀਕ ਹੈ। ਓਕੇ। ਠੀਕ ਹੈ। ਠੀਕ ਹੈ।
ਹਾਂਜੀ।
ਤੇ ਉਸ ਤੋਂ ਬਾਅਦ ਤੁਸੀਂ ਇਹ ਦੱਸੋ, ਮਤਲਬ ਜਿਵੇਂ ਤੁਸੀਂ ਗੱਲ ਕੀਤੀ ਕਿ ਬਾਹਰੋਂ ਵੀ ਇੱਥੇ ਆਉਂਦੇ ਆ, ਤਾਂ ਉਹ ਤੁਹਾਡੇ ਕੋਲ ਕਿੰਨੇ ਕੁ ਸਟੂਡੈਂਟ ਹੈ?
ਹਾਂਜੀ।
ਮਤਲਬ ਇਹ ਹੈ ਵੀ ਆਪਾਂ ਪੰਜਾਬ ਦੇ ਵਿੱਚ ਬੈਠੇ ਹਾਂ ਤੇ ਆਪਾਂ ਇੱਥੇ ਸਿਰਫ ਪਾਤੜਾਂ ਦੇ ਵਿੱਚ ਬੈਠੇ ਹਾਂ, ਜੇ ਆਪਾਂ ਇਕੱਲੇ ਪਾਤੜਾਂ ਦੀ ਗੱਲ ਕਰੀਏ, ਠੀਕ ਹੈ, ਮਤਲਬ ਤੁਹਾਡੇ ਕੋਲ ਤੁਹਾਡੀ ਅਕੈਡਮੀ ਦੀ ਗੱਲ ਕਰੀਏ, ਜਿਹੜੇ ਬਾਹਰੋਂ ਆ ਕੇ ਤੁਹਾਡੇ ਕੋਲ ਸਟੂਡੈਂਟ ਸਿੱਖਦੇ ਆ, ਉਹ ਕਿੰਨੇ ਕੁ ਆਉਂਦੇ ਆ ਤੇ ਉਹ ਉਹਨਾਂ ਦਾ ਫੀਡਬੈਕ ਕੀ ਰਹਿੰਦਾ ਹੈਗਾ ਇਸ ਸਕਿੱਲ ਨੂੰ ਲੈ ਕੇ, ਉਹ ਚਾਹੇ ਕੁੜੀਆਂ ਹੋਣ ਚਾਹੇ ਮੁੰਡੇ ਹੋਣ?
ਹਾਂਜੀ। ਬਿਲਕੁਲ। ਬਹੁਤ ਬਿਲਕੁਲ ਸਰ, ਬਹੁਤ ਵਧੀਆ ਗੱਲ ਹੈ। ਜਿੱਦਾਂ ਹੁਣ ਦੇਖੋ ਬਾਹਰੋਂ ਮੁੰਡੇ ਆਏ ਆ ਸਾਡੇ ਕੋਲ, ਇਸ ਟਾਈਮ ਵੀ ਪੰਜ ਬੱਚੇ ਇੱਦਾਂ ਦੇ ਆ ਜਿਹੜੇ ਫੋਰਨ ਤੋਂ ਆ ਕੇ ਕੰਮ ਸਿੱਖਦੇ ਪਏ ਨੇ।
ਠੀਕ, ਉਹ ਕਿੰਨਾ ਟਾਈਮ ਲਾ ਕੇ ਆਏ ਉੱਧਰ?
ਉੱਧਰ ਸਰ ਉਹ ਇੱਕ ਤਾਂ ਪੀ ਆਰ ਨੇ, ਟੀਚਰ ਨੇ, ਉੱਥੇ ਟੀਚਰ ਨੇ।
ਠੀਕ। ਓਕੇ।
ਹਾਂਜੀ, ਇਸ ਟਾਈਮ ਉਹ ਗੌਰਮੈਂਟ ਟੀਚਰ ਨੇ ਕੈਨੇਡਾ ਦੇ ਵਿੱਚ।
ਉੱਥੇ ਕੈਨੇਡਾ ਦੇ ਵਿੱਚ।
ਹਾਂਜੀ, ਔਰ ਆਪਣੀ ਹੁਣ ਗੁੜੀਆ ਨੂੰ ਤਿੰਨ ਮਹੀਨਿਆਂ ਦੀ ਗੁੜੀਆ ਉਹਨਾਂ ਦੀ, ਅਤੇ ਉਹਨਾਂ ਨੂੰ ਘਰੇ ਛੱਡ ਕੇ ਫਿਰ ਕਲਾਸ ਲਾਉਣ ਆਉਂਦੇ ਆ ਸਾਡੇ ਕੋਲ।
ਠੀਕ ਹੈ। ਠੀਕ। ਠੀਕ ਹੈ।
ਹਾਂਜੀ, ਸਾਡੇ ਕੋਲ ਇੱਦਾਂ ਇੱਦਾਂ ਦੇ ਹੁਣ ਪਿੱਛੇ ਜਿਹੇ ਥੋੜ੍ਹੇ ਦਿਨ ਹੋਏ ਨੇ, ਮੁੰਡਾ ਆਇਆ ਹੋਇਆ ਸੀਗਾ, ਕੈਨੇਡਾ ਤੋਂ ਆਇਆ ਸੀਗਾ। ਉੱਥੇ ਮੁੰਡਾ ਪੀ ਆਰ ਆ ਖੁਦ, ਚਾਰ ਪੰਜ ਸਾਲ ਹੋ ਗਏ ਨੇ ਸਟੱਡੀ ਵੀਜ਼ੇ 'ਤੇ ਗਿਆ ਸੀਗਾ ਉਹ, ਪੀ ਆਰ ਨੇ ਉੱਥੇ।
ਠੀਕ ਹੈ।
ਹੁਣ ਆਏ ਹੋਏ ਸੀਗੇ, ਕੰਮ ਸਿੱਖ ਕੇ ਗਏ ਨੇ। ਹੁਣ ਸਾਡੇ ਕੋਲ ਦੋ ਮਹੀਨੇ ਲਾ ਕੇ ਗਏ ਨੇ, ਉਹ ਇਕੱਲਾ ਓਨਲੀ ਜੈਂਟਸ ਦਾ ਕਰਕੇ ਗਏ ਨੇ ਕੋਰਸ।
ਠੀਕ ਹੈ।
ਇਸ ਕਰਕੇ ਕਿ ਉੱਥੋਂ ਦੇ ਬਹੁਤ ਬੱਚੇ ਸਾਡੇ ਕੋਲ ਹਲੇ ਵੀ ਪੰਜ ਛੇ ਸਟੂਡੈਂਟ ਹੁਣ ਵੀ ਹੈਗੇ ਆ ਜੋ ਇਸ ਟਾਈਮ ਚੱਲ ਰਹੇ ਆ।
ਓਕੇ।
ਹਾਂਜੀ।
ਤੇ ਫਿਰ ਉਹ ਮਤਲਬ ਉੱਥੇ ਕਿਉਂ ਨਹੀਂ ਸਿੱਖਣਾ ਚਾਹੁੰਦੇ, ਉਹ ਇੱਥੇ ਕਿਉਂ ਸਿੱਖਦੇ ਆ ਕੇ? ਮਤਲਬ ਜਿਹੜਾ ਕੰਮ ਹੈ ਇਹ ਤਾਂ ਕੈਨੇਡਾ ਦੇ ਵਿੱਚ ਵੀ ਸਿੱਖਿਆ ਜਾ ਸਕਦਾ, ਉਹ ਇੱਥੇ ਪੰਜਾਬ ਦੇ ਵਿੱਚ।
ਬਿਲਕੁਲ ਬਿਲਕੁਲ ਸਰ। ਸਿੱਖਣ ਦਾ ਕਾਰਨ ਸਰ ਇਹ ਹੈ ਕਿ ਇੱਕ ਤਾਂ ਦੇਖੋ ਹੁਣ ਜਿਵੇਂ ਮੰਨ ਲਓ ਇੱਕ ਤਾਂ ਉੱਥੇ ਬੱਚੇ ਨੇ ਆਪ ਵੀ ਰਹਿਣਾ, ਫਿਰ ਉਹਨੇ ਆਪਣਾ ਕਾਰੋਬਾਰ ਵੀ ਦੇਖਣਾ ਅਤੇ ਉਹਨੂੰ ਖਰਚੇ ਵੀ ਪੈਂਦੇ ਆ ਜੀ, ਹੈ ਨਾ, ਰੂਮ ਦਾ ਖਰਚਾ ਪੈ ਗਿਆ ਜਾਂ ਉਹਨੂੰ ਆਪਣਾ ਖਰਚਾ ਪੈ ਗਿਆ, ਉਹਨੇ ਖਾਣਾ ਪੀਣਾ ਵੀ ਆ ਬੱਚੇ ਨੇ, ਅਤੇ ਉੱਥੇ ਜਿਹੜੀ ਫੀਸ ਆ ਉਹ ਵੀ ਜ਼ਿਆਦਾ ਸਿੱਖਣ ਦੀ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਰੇ ਕੀ ਆ, ਉਰੇ ਸਿੱਖਣਾ ਸੌਖਾ ਅਤੇ ਇੱਕ ਬੱਚਾ ਆਪਣੇ ਘਰ ਦੇ ਵਿੱਚ ਆ, ਉਹਦਾ ਕੋਈ ਫਾਲਤੂ ਖਰਚਾ ਨਹੀਂ ਹੈਗਾ। ਨੰਬਰ ਦੋ, ਉਹ ਉਹਨੂੰ ਫੀਸਾਂ ਉਰੇ ਬਹੁਤ ਘੱਟ ਨੇ। ਜਿਹੜੇ ਅਸੀਂ ਕੋਰਸਾਂ ਦੇ ਰੇਟ ਰੱਖੇ ਹੋਏ ਆ, ਬਿਲਕੁਲ ਨੋਰਮਲੀ ਰੱਖੇ ਹੋਏ ਆ, ਤਾਂ ਕਿ ਹਰੇਕ ਬੱਚਾ ਸਿੱਖ ਕੇ ਜਾਵੇ। ਬਿਨਾਂ ਸਕਿੱਲ ਵਾਲੇ ਬੰਦੇ ਦੀ ਉੱਥੇ ਕੋਈ ਡਿਮਾਂਡ ਨਹੀਂ ਜੀ, ਚਾਹੇ ਉਹ ਇੰਡੀਆ ਹੀ ਕਿਉਂ ਆ, ਲੇਕਿਨ ਸਕਿੱਲ ਹੋਣੀ ਬਹੁਤ ਜ਼ਰੂਰੀ ਆ।
ਠੀਕ ਹੈ।
ਫੋਰਨ ਦੇ ਵਿੱਚ ਤਾਂ ਦੇਖੋ ਇਸ ਚੀਜ਼ ਦੀ ਡਿਮਾਂਡ ਹੈਗੀ ਆ, ਭਾਵੇਂ ਉਹ ਕਿਸੇ ਵੀ ਚੀਜ਼ ਦੀ ਆ, ਭਾਵੇਂ ਉਹ ਇਲੈਕਟ੍ਰੀਸ਼ਨ ਦਾ, ਭਾਵੇਂ ਉਹ ਪੱਥਰ ਦਾ ਕੰਮ ਕਰਦਾ ਹੈ ਨਾ, ਕੋਈ ਕਾਰਪੈਂਟਰ ਆ, ਉਹਨਾਂ ਦੀ ਬਹੁਤ ਜ਼ਿਆਦਾ ਵਧੀਆ ਡਿਮਾਂਡ ਆ, ਇਲੈਕਟ੍ਰੀਸ਼ਨ ਦੀ ਡਿਮਾਂਡ ਆ, ਹੇਅਰ ਵਾਲੇ ਦੀ ਵੀ ਬਹੁਤ ਡਿਮਾਂਡ ਆ। ਇਹ ਕੰਮ ਦਾ ਇਹ ਬੈਨੀਫਿਟ ਇਹ ਜ਼ਰੂਰ ਆ ਹੋਰ ਲਾਈਨ ਨਾਲੋਂ ਕਿ ਇੱਕ ਤਾਂ ਤੁਸੀਂ ਸੇਫ ਹੋ ਆਪਣੇ ਘਰ ਦੇ ਵਿੱਚੋਂ ਜਾਂ ਆਪਣੇ ਸਲੂਨ ਦੇ ਵਿੱਚੋਂ, ਸਾਰੇ ਪਾਸੇ ਕਵਰ ਹੋ। ਨੰਬਰ ਦੋ, ਇੱਕ ਕੋਈ ਵੀ ਇੱਦਾਂ ਦਾ ਜਿਹੜਾ ਦਿਹਾੜੀ ਵਾਲਾ ਕੰਮ ਆ, ਉਹਦੇ ਵਿੱਚ ਕੀ ਆ, ਇੱਕ ਵਾਰੀ ਤੁਸੀਂ ਕੰਮ ਲੱਗ ਗਏ ਕਰਨ, ਉਦੋਂ ਬਾਅਦ ਤੁਹਾਨੂੰ ਇੱਦਾਂ ਨਹੀਂ ਕਿ ਅਗਲੇ ਨੇ ਸ਼ਾਮ ਨੂੰ ਹੀ ਆ ਕੇ ਮਿਲਣਾ। ਠੀਕ ਹੈ ਜੀ, ਸੇਮ ਨਹੀਂ ਹੈ।
ਠੀਕ ਹੈ, ਮਤਲਬ ਸੇਫ ਨਹੀਂ ਹੈ ਉਹ।
ਹਾਂ, ਸੇਫ ਨਹੀਂ ਹੈ।
ਠੀਕ ਹੈ, ਮਿਲੇ ਨਾ ਮਿਲੇ ਕੱਲ੍ਹ ਦੀ ਗੱਲ।
ਹਾਂਜੀ, ਮਿਲੇ ਨਾ ਮਿਲੇ, ਅੱਜ ਹੈਗਾ ਕੱਲ੍ਹ ਨੂੰ ਨਹੀਂ ਹੈਗਾ, ਹੈ ਨਾ।
ਠੀਕ ਹੈ।
ਅਤੇ ਇਸ ਲਾਈਨ ਦਾ ਇਹ ਫਾਇਦਾ, ਇੱਕ ਤਾਂ ਤੁਸੀਂ ਘੰਟੇ ਡੇਢ ਘੰਟੇ ਦੇ ਵਿੱਚ ਕਲਾਇੰਟ ਦਾ ਤੁਸੀਂ ਆਪਣੇ ਆਪ ਨੂੰ ਦਿਖਾ ਸਕਦੇ ਹੋ, ਹੈ ਨਾ, ਉਹਦੇ ਨਾਲ ਲਿੰਕ ਬਣਦਾ।
ਠੀਕ ਹੈ।
ਜਿਵੇਂ ਆਪਾਂ ਵੀ ਜਾਂਦੇ ਹਾਂ, ਆਪਾਂ ਵੀ ਕਿਸੇ ਸਲੂਨ 'ਤੇ ਜਾਂਦੇ ਹਾਂ, ਇੱਕ ਵਾਰੀ ਇੱਕ ਬੰਦੇ ਤੋਂ ਜਿਹਤੋਂ ਕਟਿੰਗ ਕਰਵਾ ਲਈ, ਆਪਣਾ ਜੀਅ ਕਰਦਾ ਕਿ ਉਸੇ ਬੰਦੇ ਤੋਂ ਕਟਵਾਈਏ, ਹੈ ਨਾ।
ਠੀਕ ਹੈ।
ਅਤੇ ਆਪਾਂ ਉਸੇ ਬੰਦੇ ਲਵੇ ਜਾਂਦੇ ਹਾਂ, ਉਹਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਠੀਕ ਹੈ। ਅਤੇ ਇੱਕ ਉਹਦੇ ਨਾਲ ਲਿੰਕ ਇੱਦਾਂ ਦਾ ਬਣ ਜਾਂਦਾ, ਰਿਲੇਸ਼ਨ ਇੱਦਾਂ ਦਾ ਬਣ ਜਾਂਦਾ, ਭਾਈਚਾਰਾ ਜਿਹਾ ਲੱਗਣ ਲੱਗ ਜਾਂਦਾ ਕਿ ਯਾਰ ਕੋਈ ਨਹੀਂ, ਉਹਨੂੰ ਹਿਸਾਬ ਹੈ ਮੇਰੀ ਕਟਿੰਗ ਦਾ ਅਤੇ ਆਪਾਂ ਉਹ ਤੋਂ ਹੀ ਕਟਿੰਗ ਕਰਾਉਣੀ ਆ।
ਠੀਕ ਹੈ।
ਇਹ ਬੈਨੀਫਿਟਸ ਇਹਦੇ ਬਹੁਤ ਜ਼ਿਆਦਾ ਜੀ ਇਸ ਲਾਈਨ ਦੇ।
ਠੀਕ ਹੈ।
ਹਾਂਜੀ।
ਤੇ ਫਿਰ ਮਤਲਬ ਇਹ ਹੈ ਵੀ ਤੁਹਾਡੇ ਕੋਲ ਜਿਹੜੇ ਕੰਮ ਸਿੱਖ ਕੇ ਗਏ ਆ, ਮਤਲਬ ਬਾਹਰੋਂ ਆ ਕੇ ਇੱਥੋਂ ਕੰਮ ਸਿੱਖ ਕੇ ਗਿਆ, ਕੀ ਉਹ ਉੱਥੇ ਜਾ ਕੇ ਉਹ ਮਤਲਬ ਕੰਮ ਕਰ ਰਹੇ ਆ ਉਹ ਇਹ ਜਿਹੜਾ ਸਿੱਖ ਕੇ ਗਿਆ?
ਬਿਲ ਬਿਲਕੁਲ ਬਿਲਕੁਲ ਸਰ, ਹੁਣੇ ਮੇਰੇ ਸਟੂਡੈਂਟ ਗਿਆ ਸੀਗਾ ਪਿੱਛੇ ਜਿਹੇ, ਅਤੇ ਉਹਨਾਂ ਨੇ ਹੁਣ ਆਪਣਾ ਪਹਿਲਾਂ ਚਾਰ ਉਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਕੰਮ ਕੀਤਾ।
ਠੀਕ ਹੈ।
ਆਸਟ੍ਰੇਲੀਆ ਦੇ ਵਿੱਚ ਬਹੁਤ ਸੋਹਣਾ ਕੰਮ ਚੱਲਦਾ ਪਿਆ ਜੀ ਉਹਨਾਂ ਦਾ, ਹੁਣ ਵੀ ਫੋਨ ਆਉਂਦੇ ਆ।
ਠੀਕ ਹੈ।
ਅਤੇ ਇੱਕ ਮੁੰਡਾ ਸੀਗਾ, ਉਹ ਚਾਰ ਸਾਲ ਪਹਿਲਾਂ ਗਿਆ ਸੀਗਾ ਮੇਥੋਂ ਕੰਮ ਸਿੱਖ ਕੇ, ਅੱਜ ਉਹਨਾਂ ਦੇ ਦੋ ਸਲੂਨ ਨੇ ਆਪਣੇ।
ਠੀਕ ਹੈ। ਠੀਕ ਹੈ।
ਹਾਂਜੀ, ਟੋਰਾਂਟੋ ਦੇ ਵਿੱਚ ਕਰਿਆ ਹੋਇਆ।
ਓਕੇ।
ਹਾਂਜੀ, ਇੱਕ ਨੇ ਸਲੂਨ, ਇੱਕ ਨੇ ਸਰੀ ਦੇ ਵਿੱਚ ਕਰਿਆ ਹੋਇਆ। ਅਪ ਉਹਨਾਂ ਦੇ ਆਪਣੇ ਸਲੂਨ ਆ, ਵਧੀਆ ਵਰਕ ਕਰ ਰਹੇ ਨੇ ਆਪਣਾ।
ਠੀਕ ਹੈ।
ਉਹਨਾਂ ਦੇ ਮੈਨੂੰ ਮਹੀਨੇ ਡੇਢ ਮਹੀਨੇ ਬਾਅਦ ਕਾਲ ਆਉਂਦੀ ਹੈ ਜ਼ਰੂਰ, ਦੱਸਦੇ ਆ ਕਿ ਸਰ ਬਹੁਤ ਵਧੀਆ ਕੰਮ ਚੱਲਦਾ ਉਸਤਾਦ ਜੀ।
ਜਿਹੜੀ ਤੁਸੀਂ ਸਕਿੱਲ ਸਿਖਾਉਂਦੇ ਹੋ ਅਕੈਡਮੀ ਦੇ ਵਿੱਚ, ਕਟਿੰਗ ਵਗੈਰਾ ਜਾਂ ਹੋਰ, ਉਹ ਸਿੱਖ ਕੇ ਬੱਚੇ ਬਾਹਰ ਜਾ ਰਹੇ ਹਨ।
ਹਾਂਜੀ। ਹਾਂਜੀ।
ਠੀਕ ਹੈ ਜੀ। ਤਾਂ ਹੁਣ ਮੈਨੂੰ ਇਹ ਮੰਨ ਲਓ ਜੇ ਮੈਂ ਤੁਹਾਡੇ ਤੋਂ ਕਾਰਨ ਪੁੱਛਾਂ ਵੀ ਜਾ ਕਿਉਂ ਰਹੇ ਹਨ, ਮਤਲਬ ਇਹ ਕੀ ਲੱਗਦਾ ਤੁਹਾਨੂੰ, ਇਹਦਾ ਕਾਰਨ ਕੀ ਹਨ, ਵੀ ਜਾਣ ਦੇ ਕਾਰਨ ਕੀ ਹਨ?
ਹਾਂਜੀ। ਜਾਣ ਦੇ ਰੀਜਨ ਸਰ ਦੇਖੋ, ਜਾਣ ਦੇ ਰੀਜਨ ਤਾਂ ਇੱਕ ਇੱਦਾਂ ਲਾ ਲਓ ਕਿ ਭਾਵੇਂ ਆਪਣੀਆਂ ਸਰਕਾਰਾਂ ਕੰਨੀਓ ਕਮੀਆਂ ਲਾ ਲਓ ਜਾਂ ਫਿਰ ਬੱਚੇ ਦੀ ਆਪਦੀਆਂ ਕਮੀਆਂ ਲਾ ਲਓ, ਕਿ ਇੱਕ ਆਪਾਂ ਆਪਦੇ ਆਪ ਤੋਂ ਲੁਕਦੇ ਫਿਰਦੇ ਹਾਂ।
ਠੀਕ ਹੈ। ਠੀਕ ਹੈ।
ਆਪਾਂ ਆਪਦੇ ਆਪ ਨੂੰ ਦੇਖ ਨਹੀਂ ਰਹੇ ਕਿ ਆਪਾਂ ਕੀ ਕਰਦੇ ਪਏ ਹਾਂ। ਜੇ ਬੱਚਾ ਕਰਨ 'ਤੇ ਆਵੇ ਤਾਂ ਜੀ ਉਰੇ ਵੀ ਕੋਈ ਇਸ ਕੰਮ ਦੀ ਕਮੀ ਨਹੀਂ ਹੈਗੀ, ਹੈ ਨਾ ਜੀ। ਅਤੇ ਲੇਕਿਨ ਕੀ ਹੈ, ਬਾਹਰ ਇੱਕ ਤਾਂ ਬੱਚਾ ਰੀਸ ਬਹੁਤ ਛੇਤੀ ਕਰਦਾ ਕਿ ਹਾਂ ਅਸੀਂ ਵੀ ਬਾਹਰ ਜਾਈਏ, ਉਹ ਸਾਡੇ ਨਾਲ ਦਾ ਵਗ ਗਿਆ ਜਾਂ ਸਾਡਾ ਰਿਸ਼ਤੇਦਾਰ ਵਗ ਗਿਆ, ਅਸੀਂ ਵੀ ਬਾਹਰ ਜਾਈਏ, ਅਸੀਂ ਵੀ ਕੰਮ ਕਰੀਏ, ਉਹਨੇ ਇੰਨੇ ਪੈਸੇ ਭੇਜਤੇ, ਉਹਨੇ ਚੈਨ ਪਾਈ ਹੋਈ ਆ। ਆਹ ਚੀਜ਼ਾਂ ਨੂੰ ਦਿਖਾਵੇ ਨੂੰ ਲੋਕ ਜ਼ਿਆਦਾ ਫੋਲੋ ਕਰ ਰਹੇ ਆ। ਉਹ ਇੱਦਾਂ ਨਹੀਂ ਸੋਚ ਰਹੇ ਕਿ ਉਰੇ ਵੀ ਬੜਾ ਕੁਛ ਹੈ, ਉਰੇ ਵੀ ਕਰ ਸਕਦੇ ਹਾਂ। ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਇਹ ਵੀ ਸੋਚ ਹੁੰਦੀ ਆ ਕਿ ਉਰੇ ਜੇ ਕਰਾਂਗੇ ਤਾਂ ਸਾਡਾ ਕੰਮ ਚੱਲੇ ਨਾ ਚੱਲੇ, ਅੱਜ ਕੰਮ ਹੈਗਾ ਕੱਲ੍ਹ ਨੂੰ ਨਾ ਹੋਵੇ।
ਠੀਕ ਹੈ।
ਹੈ ਨਾ। ਅਤੇ ਆ ਇਸ ਚੀਜ਼ ਕੰਨੀਓ ਜਾਂ ਜਿਵੇਂ ਆਪਦੇ ਆਪ ਤੋਂ ਲੁਕਣਾ, ਜਿੱਦਾਂ ਕਹਿ ਦਈਏ ਕਿ ਦਿਖਾਉਣਾ ਨਹੀਂ ਚਾਹੁੰਦੇ ਕਿ ਅਸੀਂ ਇਹ ਛੋਟਾ ਕੰਮ ਕਰ ਰਹੇ ਹਾਂ।
ਠੀਕ ਹੈ।
ਉਹ ਹਮੇਸ਼ਾ ਵੱਡੇ ਦੀ ਲਾਲਚ ਕਰਦੇ ਨੇ ਕਿ ਅਸੀਂ ਕੁਛ ਨਾ ਕੁਛ ਚਾਹੇ ਆਪਦਾ ਉੱਥੇ ਕੁਛ ਵੀ ਕਰੀਏ, ਲੇਕਿਨ ਡਰਦੇ ਆਪਦੇ ਆਪ ਤੋਂ ਕਿ ਉਰੇ ਜੇ ਸਾਨੇ ਦੇਖ ਲਿਆ, ਸਾਡੇ ਕਿਸੇ ਰਿਸ਼ਤੇਦਾਰ ਨੇ ਦੇਖ ਲਿਆ ਕਿ ਆਹ ਕੰਮ ਕਰਦਾ ਤਾਂ ਇਹ ਛੋਟਾ ਹੈ, ਅਤੇ ਉੱਥੇ ਵਧੀਆ ਕੰਮ ਆ, ਉੱਥੇ ਵੱਡੇ ਲੈਵਲ ਦਾ ਕੰਮ ਆ।
ਮਤਲਬ ਛੋਟੇ ਕੰਮ ਤੋਂ ਸ਼ੁਰੂਆਤ ਨਹੀਂ ਕਰਨਾ ਚਾਹੁੰਦਾ ਜਿਹੜੇ ਇੱਥੋਂ ਜਿਹੜੇ ਸਟੂਡੈਂਟ ਬਾਹਰ ਜਾ ਰਹੇ ਹੈਗੇ ਜਾਂ ਇੱਥੇ ਦੇ ਇੱਥੋਂ ਦੇ ਵੀ ਵਿਦਿਆਰਥੀ ਨੇ ਜਾਂ ਇੱਥੋਂ ਦੇ ਵੀ ਸਿੱਖਣ ਵਾਲੇ ਆ, ਵੀ ਉਹ ਛੋਟੇ ਕੰਮ ਤੋਂ ਸ਼ੁਰੂਆਤ ਨਹੀਂ ਕਰਨਾ ਚਾਹੁੰਦੇ, ਉਹ ਵੱਡਾ ਕੰਮ ਹੀ ਭਾਲਦੇ ਆ।
ਸ਼ੁਰੂਆਤ ਨਹੀਂ ਕਰਨਾ ਚਾਹੁੰਦੇ ਜੀ ਉਹ। ਹਾਂਜੀ। ਬਿਲਕੁਲ ਬਿਲਕੁਲ ਸਰ।
ਮਤਲਬ ਤੁਹਾਡਾ ਕਹਿਣਾ ਇਹ ਹੈ।
ਬਿਲਕੁਲ ਜੀ ਉਹ। ਹਾਂਜੀ, ਉਹ ਹਮੇਸ਼ਾ ਇੱਦਾਂ ਹੀ ਸੋਚਦੇ ਕਿ ਉਹ ਸਾਨੂੰ ਵਧੀਆ ਵੱਡੀ ਸਟੇਜ ਮਿਲੇ ਅਤੇ ਵਧੀਆ ਪੈਸਾ ਜਾਣ ਸਾਰ ਮਿਲ ਜੇ, ਇੱਦਾਂ ਹੁੰਦਾ ਜੀ।
ਠੀਕ ਹੈ, ਮਤਲਬ ਠੀਕ ਹੈ। ਠੀਕ ਹੈ। ਤਾਂ ਫਿਰ ਇੱਥੋਂ ਦੇ ਹਾਲਾਤ ਕੀ ਨੇ? ਮਤਲਬ ਪਾਤੜਾਂ ਏਰੀਏ ਦੇ ਬਹੁਤ ਸਾਰੇ ਜਿਹੜੇ ਲੋਕ ਨੇਗੇ ਤੁਹਾਡੇ ਕੋਲ ਕਟਿੰਗ ਕਰਾਉਣ ਆਉਂਦੇ ਹਨ, ਉਹਨਾਂ ਦੇ ਮਤਲਬ ਹਾਲਾਤ ਕਿੱਦਾਂ ਦੇ ਆ?
ਹਾਂਜੀ। ਜੇ ਸਰ ਹਾਲਾਤਾਂ ਦੀ ਗੱਲ ਕਰੀਏ, ਦੇਖੋ ਹਾਲਾਤ ਤਾਂ ਹਰੇਕ ਏਰੀਏ ਦੇ ਹੀ ਐਵੇਂ ਦੇ ਆ।
ਠੀਕ ਹੈ।
ਹਰੇਕ ਜਦੋਂ ਦੀਆਂ ਸਰਕਾਰਾਂ ਦੀਆਂ ਨੀਤੀਆਂ ਜਾਂ ਸਰਕਾਰਾਂ ਚੱਲਦੀਆਂ ਆਈਆਂ ਨੇ, ਹੈ ਨਾ ਜੀ, ਇਹ ਕੰਮ ਤਾਂ ਚੱਲਦੇ ਆਏ ਨੇ।
ਠੀਕ ਹੈ।
ਹੁਣ ਗੱਲ ਕਰੀਏ ਨੀਤੀਆਂ ਇਹਦੀ ਹਾਲਾਤਾਂ ਦੀ, ਹਾਲਾਤ ਤਾਂ ਜੀ ਦੇਖੋ ਚਾਹੇ ਕੋਈ ਵੀ ਏਰੀਆ ਲਾ ਲਓ, ਕੋਈ ਵੀ ਸੇਫ ਨਹੀਂ ਹੈਗਾ।
ਠੀਕ ਹੈ।
ਨੰਬਰ ਦੋ, ਹੁਣ ਪਿੱਛੇ ਜਿਹੇ ਕਾਫੀ ਚੋਰੀਆਂ ਹੋਣ ਲੱਗ ਗਈਆਂ, ਨਸ਼ੇ ਦੇ ਵਿੱਚ ਵੀ ਬੱਚੇ ਬਹੁਤ ਜਾਂਦੇ ਹੋਏ ਦੇਖਦੇ ਹਾਂ ਆਪਾਂ, ਹੈ ਨਾ ਜੀ। ਅਤੇ ਕਿਤੇ ਨਾ ਕਿਤੇ ਕਹੀਏ ਕਿ ਬੰਦਾ ਆਪ ਸੇਫ ਨਹੀਂ ਲੱਗ ਰਿਹਾ, ਆਪਦੇ ਆਪ ਨੂੰ ਸੇਫ ਨਹੀਂ ਮੰਨ ਰਿਹਾ ਹੈਗਾ।
ਠੀਕ ਹੈ।
ਇਸ ਕਰਕੇ ਅਤੇ ਉਹ ਫਿਰ ਕੋਈ ਨਾ ਕੋਈ ਬਾਹਰ ਜਾਣ ਦੀ ਉਹ ਸੋਚਦਾ ਕਿ ਮੈਂ ਬਾਹਰ ਜਾ ਕੇ ਸੇਫ ਹੋਊਂਗਾ, ਮੈਂ ਬਾਹਰ ਜਾ ਕੇ ਮੇਰਾ ਭਵਿੱਖ ਆ, ਮੇਰਾ ਫਿਊਚਰ ਆ ਬਾਹਰ ਜਾ ਕੇ, ਹੈ ਨਾ। ਅਤੇ ਉਹ ਬਾਹਰ ਕੰਨੀ ਜ਼ਿਆਦਾ ਰੈਫਰ ਹੋ ਰਿਹਾ।
ਠੀਕ ਹੈ।
ਹਾਂਜੀ।
ਤਾਂ ਹੁਣ ਮੈਨੂੰ ਤੁਸੀਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਕੈਨੇਡਾ ਦੇ ਵਿੱਚ ਮਾਸਟਰ ਨੇ, ਠੀਕ ਹੈ, ਤੁਸੀਂ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀਗੇ, ਆਪਾਂ ਆਪਸ ਦੇ ਵਿੱਚ ਗੱਲ ਕਰ ਰਹੇ ਸੀ, ਉਦੋਂ ਵੀ ਤੁਸੀਂ ਦੱਸਿਆ ਵੀ ਇੱਥੇ ਵਾਲੇ ਜਿਹੜੇ ਨੌਕਰੀ ਕਰਦੇ ਆ ਜਾਂ ਇੱਥੇ ਵਾਲੇ ਵੀ ਮਾਂ-ਬਾਪ ਨੇ, ਮਤਲਬ ਉਹ ਤੁਸੀਂ ਗੱਲ ਕਰ ਰਹੇ, ਉਹ ਥੋੜ੍ਹਾ ਜਿਹਾ ਦੱਸੋਗੇ?
ਹਾਂਜੀ। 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 ਹਾਂਜੀ ਜ਼ਰੂਰ ਸਰ, ਸਾਡੇ ਕੋਲ ਦੇਖੋ ਇੱਕ ਥੋੜ੍ਹੇ ਦਿਨ ਹੋਏ ਨੇ, ਉਹ ਬੈਂਕ ਦੇ ਵਿੱਚ ਜੋਬ ਕਰਦੇ ਨੇ, ਮੁਲਾਜ਼ਮ ਲੱਗੇ ਹੋਏ ਨੇਗੇ, ਗ੍ਰਾਮੀਣ ਬੈਂਕ ਹੈਗਾ, ਉਹਦੇ ਵਿੱਚ ਜੋਬ ਕਰਦੇ ਨੇ।
ਠੀਕ ਹੈ।
ਅਤੇ ਉਹਨਾਂ ਦਾ ਜਿਹੜਾ ਬੇਟਾ ਉਹ ਬਾਹਰ ਆ, ਕੈਨੇਡਾ ਦੇ ਵਿੱਚ ਨੇ, ਅਤੇ ਉਨ ਉਹ ਵੀ ਆਉਂਦੇ ਆ ਸਾਡੇ ਕੋਲ ਕੰਮ ਸਿੱਖਣ।
ਓਕੇ।
ਹਾਂਜੀ, ਉਹਨਾਂ ਨੇ ਵੀ ਪਿੱਛੇ ਜਿਹੇ ਦੋ ਮੰਥ ਲਗਾ ਕੇ ਆਪਣਾ ਕੋਰਸ ਕੰਪਲੀਟ ਕੀਤਾ ਸਾਡੇ ਕੋਲੋਂ, ਔਰ ਉਹਨਾਂ ਨੇ ਹੁਣ ਅੱਗੇ ਜਾਣਾ, ਥੋੜ੍ਹੇ ਟਾਈਮ ਤੱਕ ਉਹਨਾਂ ਨੇ ਜਾਣਾ ਕੈਨੇਡਾ, ਅਤੇ ਉਹਨਾਂ ਨੇ ਵੀ ਇਹ ਸੋਚਿਆ ਕਿ ਕੋਈ ਨਾ ਕੋਈ ਸਕਿੱਲ ਲੈ ਕੇ ਜਾਈਏ।
ਠੀਕ ਹੈ।
ਸਕਿੱਲ ਹੋਣੀ, ਉਹੀ ਗੱਲ ਹੈ ਕਿ ਸਕਿੱਲ ਹੋਵੇ ਤਾਂ ਬੰਦੇ ਦਾ ਟਾਈਮ ਪਾਸ ਵਧੀਆ ਹੋ ਜਾਂਦਾ ਜੀ, ਹੈ ਨਾ, ਗੁਜ਼ਾਰਾ ਹੋ ਜਾਂਦਾ ਵਧੀਆ, ਕਿਸੇ ਕੰਨੀ ਦੇਖਣਾ ਨਹੀਂ ਪੈਂਦਾ। ਉੱਥੇ ਵੀ ਜਾ ਕੇ ਮੰਨ ਲਓ ਹੁਣ ਜੇ ਤੁਸੀਂ ਫਰੀ ਹੋ, ਕੋਈ ਸਕਿੱਲ ਨਹੀਂ ਹੈਗੀ ਤੁਹਾਡੇ ਕੋਲ, ਤਾਂ ਤੁਸੀਂ ਟਾਈਮ ਪਾਸ ਵੀ ਤਾਂ ਕਰਨਾ ਹੀ ਆ, ਅਤੇ ਸਕਿੱਲ ਹੁੰਦੀ ਹੈ ਤਾਂ ਬੰਦਾ ਆਪਣਾ ਵਰਕ ਤਾਂ ਕਰ ਸਕਦਾ।
ਠੀਕ ਹੈ।
ਸਕਿੱਲ ਹੋਣੀ ਇਸ ਕਰਕੇ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ। ਇੱਕ ਤੁਸੀਂ ਉਹ ਬੱਚਿਆਂ ਵਾਲੀ ਗੱਲ ਦੱਸ ਰਹੇ ਸੀ।
ਹਾਂਜੀ, ਬੱਚੇ ਉਹਨਾਂ ਕੋਲੇ ਮੈਮ ਨੇਗੇ ਜਿਹੜੇ ਉਹ ਬੱਚੇ ਨੂੰ ਛੱਡ ਕੇ ਜਾਂਦੇ ਆ ਆਪਦੇ ਘਰੇ। ਤਿੰਨ ਮੰਥ ਦੀ ਉਹਨਾਂ ਦੀ, ਥ੍ਰੀ ਮੰਥ ਦੀ ਕੁੜੀ ਆ ਉਹਨਾਂ ਦੀ, ਅਤੇ ਉਹਨਾਂ ਨੂੰ ਘਰੇ ਛੱਡ ਕੇ ਆਉਂਦੇ ਆ, ਉਹਨਾਂ ਦੇ ਹਸਬੈਂਡ ਸਾਂਭਦੇ ਆ, ਫਿਰ ਉਹ ਉਰੇ ਆ ਕੇ ਕਲਾਸ ਲਾ ਕੇ ਫਿਰ ਜਾਂਦੇ ਆ ਆਪਣਾ ਚਾਰ ਵਜੇ।
ਠੀਕ ਹੈ। ਠੀਕ ਹੈ। ਠੀਕ ਹੈ। ਮਤਲਬ ਇਕੱਲੇ ਆਪਣੇ ਵੀ ਸਟੂਡੈਂਟ ਨਹੀਂ ਹੈਗੇ, ਬੱਚੇ ਨਹੀਂ ਹੈਗੇ, ਮਾਂ-ਬਾਪ ਵੀ ਤਿਆਰੀਆਂ ਕਰ ਰਹੇ ਹੈਗੇ।
ਹਾਂਜੀ, ਬਿਲਕੁਲ ਬਿਲਕੁਲ ਸਰ।
ਤੁਹਾਡੇ ਕੋਲ ਮਾਂ-ਬਾਪ ਵੀ ਜਿਹੜੇ ਸਿੱਖਣ ਆਉਂਦੇ ਹੈਗੇ ਸਕਿੱਲ, ਤਾਂ ਕਿ ਉਹ ਕੈਨੇਡਾ, ਅਮੈਰੀਕਾ ਜਾਂ ਕਿਤੇ ਵੀ ਜਾ ਕੇ ਆਪਣਾ ਇਹ ਕੰਮ ਕਰ ਸਕਣ।
ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਥੋੜ੍ਹਾ ਜਿਹਾ ਤੁਹਾਨੂੰ ਮਤਲਬ ਸਾਨੂੰ ਤੁਸੀਂ ਇਹ ਦੱਸੋਗੇ ਵੀ ਜਿਹੜੀ ਅਕੈਡਮੀ ਚਲਾਈ, ਉਸ ਤੋਂ ਪਹਿਲਾਂ ਤੁਹਾਡੀ ਇੱਕ ਸ਼ਾਪ ਹੁੰਦੀ ਸੀਗੀ, ਮਤਲਬ ਇਹ ਆਈਡੀਆ ਤੁਹਾਨੂੰ ਆਇਆ ਕਿਵੇਂ?
ਹਾਂਜੀ ਹਾਂਜੀ ਹਾਂਜੀ। ਸ਼ੋਪ ਸਰ, ਉਹੀ ਸ਼ੋਪ ਤੋਂ ਹੀ ਆਈਡੀਆ ਆਇਆ ਸੀਗਾ ਸਾਨੂੰ।
ਠੀਕ।
ਐਕਚੁਅਲੀ ਪਤਾ ਕੀ ਹੋਇਆ ਕਿ ਅਸੀਂ ਸ਼ੋਪ 'ਤੇ ਸੀਗੇ, ਸ਼ੋਪ ਤੋਂ ਬਾਅਦ ਸਾਡੇ ਕੋਲੇ ਜਿੱਦਾਂ ਹੁਣ ਪਿੱਛੋਂ ਜੇ ਥੋੜ੍ਹੇ ਟਾਈਮ ਤੋਂ ਹੀ ਬਾਹਰ ਦੀ ਜ਼ਿਆਦਾ ਡਿਮਾਂਡ ਹੋਈ ਆ। ਜਦੋਂ ਬੱਚੇ ਸਾਡੇ ਕੋਲੇ ਵਧਣ ਲੱਗ ਗਏ, ਪਹਿਲਾਂ ਸਾਡੇ ਕੋਲੇ ਦੋ ਮੁੰਡੇ ਆਏ ਸੀਗੇ, ਉਦੋਂ ਬਾਅਦ 'ਚ ਫਿਰ ਦੋ ਹੋਰ ਆਏ ਸਿੱਖਣ ਵਾਸਤੇ। ਉਹਨਾਂ ਨੇ ਕਿਹਾ ਕਿ ਬਾਹਰ ਸਾਡੀ ਡਿਮਾਂਡ ਆ, ਅਤੇ ਫਿਰ ਉਦੋਂ ਬਾਅਦ 'ਚ ਜ਼ਿਮੀਂਦਾਰਾਂ ਦੇ ਮੁੰਡੇ ਆਏ ਸੀਗੇ, ਅਤੇ ਫਿਰ ਬਾਣੀਏ ਦੇ ਮੁੰਡੇ ਵੀ ਆਏ ਆ।
ਠੀਕ ਹੈ।
ਹਾਂਜੀ, ਇੱਦਾਂ ਵਧੀਆ ਵਧੀਆ ਕਾਸਟਾਂ ਦੇ, ਜਿਨ੍ਹਾਂ ਨੂੰ ਆਪਾਂ ਹਾਇਰ ਲੈਵਲ ਦੇ ਆਪਣੇ ਪੰਜਾਬ ਇੰਡੀਆ ਦੇ ਵਿੱਚ ਮੰਨਦੇ ਹਾਂ, ਉਹਨਾਂ ਦੇ ਬੱਚੇ ਵੀ ਆਏ ਆ ਸਾਡੇ ਕੋਲੇ ਕੰਮ ਸਿੱਖਣ। ਉਹਨਾਂ ਨੇ ਜਦੋਂ ਸਾਨੂੰ ਦੇਖਿਆ ਕਿ ਇਸ ਚੀਜ਼ ਦੀ ਡਿਮਾਂਡ ਵੱਧਦੀ ਜਾ ਰਹੀ ਹੈ, ਤਾਂ ਫਿਰ ਅਸੀਂ ਸੋਚਿਆ ਕਿ ਇਸੇ ਕੰਮ ਨੂੰ ਹੀ ਵਧਾਇਆ ਜਾਵੇ, ਕਿਉਂਕਿ ਸਕਿੱਲ ਸਿੱਖ ਕੇ ਜਾਣਗੇ ਬੱਚੇ ਤਾਂ ਆਪਣੇ ਰੋਜ਼ਗਾਰ ਜੋਗੇ ਹੋ ਜਾਣਗੇ।
ਉਹ ਠੀਕ ਹੈ। ਠੀਕ ਹੈ।
ਇਸ ਕਰਕੇ ਇੱਥੇ ਦੇ ਆਪਣੇ ਕੰਮ ਨੂੰ ਇਸ ਨੂੰ ਛੋਟਾ ਮੰਨਿਆ ਜਾਂਦਾ, ਪਰ ਉੱਥੇ ਇਸ ਚੀਜ਼ ਦੀ ਡਿਮਾਂਡ ਬਹੁਤ ਜ਼ਿਆਦਾ ਹੈ।
ਠੀਕ ਹੈ।
ਹਾਂਜੀ, ਇਸ ਕਰਕੇ ਫਿਰ ਜਦੋਂ ਸਾਨੂੰ ਇਸ ਗੱਲ ਦੀ ਆ ਪਿੱਛੋਂ ਜੇ ਹੁਣ ਜਦੋਂ ਜ਼ਿਆਦਾ ਹੀ ਬੱਚੇ ਜਾਣ ਲੱਗ ਗਏ, ਫਿਰ ਅਸੀਂ ਇਸ ਸੈਟਅਪ ਨੂੰ ਤਿਆਰ ਕੀਤਾ।
ਤੁਹਾਡੇ ਕੋਲ ਜਿਹੜੇ ਬੱਚੇ ਆ ਰਹੇ ਆ, ਤੁਹਾਡਾ ਐਕਸਪੀਰੀਅੰਸ ਕੀ ਹੈ? ਮਤਲਬ ਜਿਹਨੇ ਬਾਹਰ ਜਾਣਾ ਗਾ, ਉਹ ਇੱਥੇ ਸਕਿੱਲ ਤਾਂ ਸਿੱਖਣ ਆ ਗਿਆ, ਉਹ ਕਿੰਨਾ ਕੁ ਟਾਈਮ ਲਾਉਂਦੇ ਆ ਕਿ ਉਹ ਸੱਚੀ ਮੁੱਚੀ ਸਿੱਖ ਕੇ ਜਾਂਦੇ ਆ, ਜਾਂ ਕੋਈ ਬੱਚੇ ਇਦਾਂ ਦੇ ਹੁੰਦੇ ਆ ਵੀ ਬਿਨਾਂ ਸਿੱਖੇ, ਇਦਾਂ ਦਾ ਕੋਈ ਐਕਸਪੀਰੀਅੰਸ?
ਹਾਂਜੀ। ਹਾਂਜੀ ਹਾਂਜੀ ਸਰ, ਹੁੰਦਾ, ਬਹੁਤ ਐਕਸਪੀਰੀਅੰਸ ਹੁੰਦਾ। ਅਸੀਂ ਦੇਖੋ, ਸਾਡਾ ਪੂਰਾ ਸਾਡੀ ਟੀਮ ਆ, ਅਸੀਂ ਘੱਟ ਪੰਦਰਾਂ ਜਣੇ ਹੈਗੇ ਸਿਖਾਉਣ ਵਾਲੇ। ਹਰ ਟੀਚਰ ਸਟੂਡੈਂਟ ਦੇ ਉੱਪਰ ਖੜ੍ਹ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਉਂਦਾ। ਕਈ ਬੱਚੇ ਇੱਦਾਂ ਦੇ ਆ ਜੋ ਕਹਿੰਦੇ ਆ ਕਿ ਅਸੀਂ ਯਾਨੀ ਕਿ ਆਉਂਦੇ ਆ, ਘਰੋਂ ਆਉਂਦੇ ਆ, ਫੀਸਾਂ ਭਰਦੇ ਆ, ਹੈ ਨਾ। ਸਾਡਾ ਵੀ ਮਨ ਦੁਖੀ ਹੁੰਦਾ ਕਿ ਬੱਚੇ ਨੇ ਫੀਸ ਭਰੀ ਹੋਈ ਆ ਤਾਂ ਉਹਨੂੰ ਕੁਛ ਸਿਖਾਈਏ, ਹੈ ਨਾ ਜੀ।
ਠੀਕ ਹੈ।
ਅਸੀਂ ਸਿਖਾਉਂਦੇ ਹਾਂ, ਜ਼ੋਰ ਲਗਾਉਂਦੇ ਹਾਂ, ਆਪਦੇ ਕੰਨੀਓ ਪੂਰਾ ਵਧੀਆ ਸਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਜਿੱਦਾਂ ਅਸੀਂ ਵਨ ਮੰਥ ਦਾ ਇੱਕ ਕੋਰਸ ਰੱਖਿਆ ਹੋਇਆ, ਚਾਰ ਮ ਚਾਰ ਕੋਰਸ ਆ ਅਤੇ ਚਾਰ ਹੀ ਫੋਰ ਮੰਥ ਦੇ ਆ। ਫੋਰ ਚਾਰੇ ਕੋਰਸਾਂ ਨੂੰ ਅਸੀਂ ਮਹੀਨੇ ਦੀ ਮਹੀਨੇ, ਇੱਕ ਮਹੀਨੇ ਵਨ ਮੰਥ ਦਾ ਇੱਕ ਕੋਰਸ ਕੰਪਲੀਟ ਕਰਦੇ ਹਾਂ।
ਓਕੇ।
ਲੇਕਿਨ ਕਈ ਬੱਚੇ ਇੱਦਾਂ ਦੇ ਆ ਜੋ ਇੰਟਰਸਟ ਨਹੀਂ ਲੈਂਦੇ ਹੈਗੇ। ਫਿਰ ਸਾਨੂੰ ਵੀ ਦੁੱਖ ਲੱਗਦਾ ਕਿ ਬੱਚੇ ਨੇ ਫੀਸ ਵੀ ਭਰੀ ਆ ਅਤੇ ਉਹ ਸਿੱਖਦਾ ਕਿਉਂ ਨਹੀਂ। ਅਸੀਂ ਥੋੜ੍ਹਾ ਜਿਹਾ ਸਮਝਾਉਂਦੇ ਹਾਂ, ਆਪਦੀ ਜਗ੍ਹਾ 'ਤੇ ਹੁੰਦੇ ਹਾਂ, ਅਤੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਬੱਚੇ ਕਈ ਤਾਂ ਇੱਦਾਂ ਦੇ ਆ ਜੋ ਮੇਥੋਂ ਵੀ ਵੱਡੇ ਆਉਂਦੇ ਆ, ਹੈ ਨਾ ਜੀ।
ਠੀਕ ਹੈ, ਉਹ ਜਿਵੇਂ ਤੁਸੀਂ ਦੱਸਿਆ ਹੀ ਆ।
ਹਾਂਜੀ ਹਾਂ, ਕਈ ਵਾਰ, ਪਰ ਫਿਰ ਵੀ ਅਸੀਂ ਆਪਦੇ ਕੰਨੀਓ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਦੇਖੋ ਫੀਸਾਂ ਭਰੀਆਂ ਨੇ ਤਾਂ ਪਲੀਜ਼ ਤੁਸੀਂ ਕੰਮ ਵਧੀਆ ਸਿੱਖੋ।
ਅਗਰ ਤੁਸੀਂ ਇੱਕ ਵਧੀਆ ਪਰਫੈਕਟ ਨਹੀਂ ਨਾ ਹੋਏ, ਫਿਰ ਤੁਹਾਡੇ ਕੋਲ ਕੰਮ ਨਹੀਂ ਆਉਣਾ। ਨਾਲ ਤਾਂ ਤੁਸੀਂ ਪੈਸਾ ਵੇਸਟ ਕੀਤਾ, ਨਾਲ ਤੁਸੀਂ ਟਾਈਮ ਵੇਸਟ ਇੱਥੇ ਵੀ ਕੀਤਾ ਅਤੇ ਉੱਥੇ ਵੀ ਤੁਹਾਡਾ ਟਾਈਮ ਵੇਸਟ ਆ। ਕਿਉਂਕਿ ਇੱਕ ਵਾਰੀ ਬੱਚੇ ਦੇ ਡਰ ਰਹਿ ਗਿਆ ਜਾਂ ਕਮੀ ਰਹਿ ਗਈ ਕਿਸੇ ਪਾਸਿਓਂ ਸਿੱਖਣ ਨੂੰ, ਤਾਂ ਉਹ ਮੁੜ ਕੇ ਕੰਮ ਨਹੀਂ ਕਰ ਸਕਦਾ।
ਉਹ ਫਿਰ ਕਲਾਇੰਟ ਦਾ ਵੀ ਹੈ ਨਾ ਵੀ ਉਹਦੇ ਕੋਲ।
ਕਲਾਇੰਟ ਦਾ ਵੀ ਨਹੀਂ, ਕਲਾਇੰਟ ਦਾ ਵਿਊ ਨਹੀਂ ਆਉਣਾ ਹੈਗਾ ਵਧੀਆ, ਔਰ ਉਹ ਆਪ ਵੀ ਉਹਨੂੰ ਇੱਦਾਂ ਹੌਸਲਾ ਨਹੀਂ ਹੋਣਾ ਕਿ ਮੈਂ ਕਰ ਨਹੀਂ ਸਕਦਾ ਹੈਗਾ, ਕਿਉਂਕਿ ਉਹਦੇ ਮਨ 'ਚ ਡਰ ਆ।
ਠੀਕ ਹੈ।
ਜਿੰਨਾ ਚਿਰ ਤੁਸੀਂ ਕਲਾਇੰਟ ਨੂੰ ਸੈਟਿਸਫਾਈ ਨਹੀਂ ਕਰਦੇ ਹੈਗੇ, ਉਨਾ ਚਿਰ ਤੁਸੀਂ ਇਕੱਲੇ ਇਹ ਪੂਰਾ ਕੰਪਲੀਟ ਨਹੀਂ ਹੁੰਦੇ, ਹੈ ਨਾ।
ਠੀਕ ਹੈ।
ਇਸੇ ਕਰਕੇ ਅਸੀਂ ਬੱਚਿਆਂ ਨੂੰ ਵੀ ਕਹਿੰਦੇ ਹਾਂ, ਸਮਝਾਉਂਦੇ ਹਾਂ, ਬਹੁਤ ਆਪਦੇ ਕੰਨੀਓਂ ਸਮਝਾਉਂਦੇ ਹਾਂ ਕਿ ਪਲੀਜ਼ ਇਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਸਿੱਖੋ।
ਠੀਕ ਹੈ।
ਹਰ ਟਾਈਮ ਇੱਕ ਬੱਚੇ ਨੂੰ ਅਸੀਂ ਟੀਚਰ ਹਰ ਟਾਈਮ ਇੱਕ ਸਿਖਾਉਂਦਾ, ਕਈ ਵਾਰ ਤਾਂ ਦੋ ਦੋ ਟੀਚਰ ਕਲਾਸ ਦੇ ਵਿੱਚ ਰਹਿੰਦੇ ਹੀ ਰਹਿੰਦੇ ਆ। ਫਿਰ ਵੀ ਮੈਂ ਵੀ ਆਪਦੇ ਕੰਨੀਓਂ ਪੂਰਾ, ਮੈਂ ਵੀ ਸਾਰੇ ਪਾਸੇ ਜਾ ਕੇ ਆਉਣਾ, ਦਿਖਾਉਣਾ, ਦੇਖਦਾ ਬੱਚਿਆਂ ਨੂੰ, ਉਹਨਾਂ ਨੂੰ ਸਮਝਾਉਂਦੇ ਹਾਂ। ਫਿਰ ਅਸੀਂ ਇੱਕ ਹਫ਼ਤੇ ਬਾਅਦ ਪੂਰੀ ਇੱਕ ਦਿਨ ਇੱਦਾਂ ਦੀ ਕਲਾਸ ਲਗਾਉਂਦੇ ਹਾਂ ਜਿਹਦੇ ਵਿੱਚ ਇਹੀ ਚੀਜ਼ਾਂ ਸਮਝਾਉਂਦੇ ਹਾਂ ਕਿ ਬੱਚਾ ਨੂੰ ਦੁਕਾਨਦਾਰੀ ਸਮਝ ਆ ਜੇ, ਉਹਨੂੰ ਆਪਣਾ ਜੋ ਉਹਦਾ ਕੰਮ ਆ ਉਹਨੂੰ ਸਮਝ ਆ ਜੇ।
ਮਤਲਬ ਤੁਸੀਂ ਕੰਮ ਕਰਨਾ ਵੀ ਸਿਖਾਉਂਦੇ ਹੋ ਉਹਨਾਂ ਨੂੰ, ਬਿਜ਼ਨਸ ਕਰਨਾ ਵੀ ਤੁਸੀਂ, ਵੀ ਜਿਹੜਾ ਸਲੂਨ ਆ ਉਹਨੂੰ ਚਲਾਉਣਾ ਕਿਵੇਂ ਹੈ, ਮੇਨਟੇਨ ਕਿੱਦਾਂ ਕਰਨਾ।
ਬਿਜ਼ਨਸ ਕਰਨਾ ਵੀ ਸਿਖਾਉਂਦੇ ਹਾਂ ਜੀ, ਚਲਾਉਣਾ ਕਿੱਦਾਂ ਜੀ, ਉਹਨੂੰ ਮੇਨਟੇਨ ਕਿੱਦਾਂ ਕਰਨਾ, ਹੈ ਨਾ, ਉਹਨੂੰ ਕਲਾਇੰਟ ਨੂੰ ਕਿੱਦਾਂ ਕਿੱਦਾਂ ਖੁਸ਼ ਕਰ ਸਕਦੇ ਹਾਂ ਆਪਾਂ, ਸਰਵਿਸਾਂ ਦੇ ਸਕਦੇ ਹਾਂ, ਕਿਉਂਕਿ ਕਲਾਇੰਟ ਆ ਇੱਕ ਆਪਣਾ ਰੱਬ ਦਾ ਰੂਪ ਆ, ਉਹ ਕੋਈ ਵਿਸ਼ਵਾਸ ਕਰਕੇ ਆ ਰਿਹਾ।
ਠੀਕ ਹੈ। ਠੀਕ ਹੈ।
ਅਗਰ ਤੁਸੀਂ ਉਹਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ, ਚਾਹੇ ਉਹ ਬੋਲਣ ਦੀ ਸੈਂਸ ਆ, ਚਾਹੇ ਉਹ ਕੰਮ ਦੀ ਸੈਂਸ ਆ, ਹੈ ਨਾ, ਕੰਮ ਨੂੰ ਵੀ ਪਰਫੈਕਟ ਕਰਨਾ ਅਤੇ ਉਹਨੂੰ ਆਪਣੇ ਜਿਹੜੀ ਬੋਲ ਬਾਣੀ ਆ ਉਹਨੂੰ ਵੀ ਸੋਹਣਾ ਰੱਖਣਾ, ਵਧੀਆ ਰੱਖਣਾ, ਹੈ ਨਾ, ਅਤੇ ਸਾਫ਼ ਸਫਾਈ ਵੀ ਰੱਖਣੀ ਆ, ਉਹਨਾਂ ਨੂੰ ਸਾਫ਼ ਸਫਾਈ ਵੀ ਸਮਝਾਉਂਦੇ ਆ ਕਿ ਇੱਦਾਂ ਕਰਨੀ ਆ ਜੀ, ਤਾਂ ਕਿ ਕਿਸੇ ਵੀ ਪਾਸਿਓਂ ਕੋਈ ਬੱਚਾ ਮਾਰ ਨਾ ਖਾਵੇ, ਹੈ ਨਾ ਜੀ।
ਠੀਕ ਹੈ।
ਕਿਉਂਕਿ ਜੇ ਸਕਿੱਲ ਲੈ ਕੇ ਚੱਲੇ ਹੋ ਤਾਂ ਪਰਫੈਕਟ ਹੋ ਕੇ ਜਾਓ। ਅਸੀਂ ਇਹੀ ਜ਼ਰੂਰ ਇੱਕ ਵਾਰੀ ਬੱਚਿਆਂ ਨੂੰ ਇਹ ਜ਼ਰੂਰ ਕਹਿੰਦੇ ਹਾਂ ਕਿ ਪਲੀਜ਼ ਪਰਫੈਕਟ ਹੋ ਕੇ ਜਾਓ, ਇਹ ਚੀਜ਼ ਜ਼ਰੂਰੀ ਆ।
ਠੀਕ। ਠੀਕ ਹੈ। ਤੇ ਮੈਂ ਥੋੜ੍ਹਾ ਜਿਹਾ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗਾ ਵੀ ਤੁਹਾਡੇ ਕੋਲ ਲੇਡੀਜ਼ ਵੀ ਕੰਮ ਕੰਮ ਕਾਫੀ ਆਉਂਦਾ, ਮਤਲਬ ਉਹਦੇ ਬਾਰੇ ਤੁਸੀਂ ਸਾਨੂੰ ਥੋੜ੍ਹਾ ਜਿਹਾ ਦੱਸੋਗੇ ਵੀ ਉੱਥੇ ਜਾ ਕੇ ਕੀ ਕੰਮ ਕਰ ਸਕਦੇ ਆ ਉਹ, ਜਿਹੜੀਆਂ ਆਹ ਕੁੜੀਆਂ ਇੱਥੋਂ ਪੰਜਾਬ ਦੇ ਵਿੱਚੋਂ ਇਹ ਕੰਮ ਸਿੱਖ ਕੇ ਜਾਂਦੀਆਂ ਹਨ, ਉਹ ਤੁਹਾਡੇ ਕੋਲ ਕਿੰਨੀਆਂ ਕੁ ਆਉਂਦੀਆਂ ਹਨ ਤੇ ਕੀ ਉਹ ਮੁੰਡਿਆਂ ਨਾਲੋਂ ਘੱਟ ਆਉਂਦੀਆਂ ਹਨ ਜਾਂ ਜ਼ਿਆਦਾ ਆਉਂਦੀਆਂ ਹਨ?
ਹਾਂਜੀ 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 ਹਾਂਜੀ। ਨਹੀਂ ਸਰ, ਮੁੰਡਿਆਂ ਨਾਲੋਂ ਕੁੜੀਆਂ ਵੱਧ ਆਉਂਦੀਆਂ ਨੇ।
ਓਕੇ, ਤੇ ਉਹਨਾਂ ਨੂੰ ਤੁਸੀਂ ਕੀ ਇੱਥੇ ਕਿਹੜੀ ਸਕਿੱਲ ਸਿਖਾਉਂਦੇ ਹੋ?
ਕੁੜੀਆਂ ਉਹਨਾਂ ਨੂੰ ਅਸੀਂ ਪਹਿਲਾਂ ਜੋ ਫਿਲਹਾਲ ਤਾਂ ਦੇਖੋ ਚਾਰੋਂ ਕੋਰਸ ਇੰਪੋਰਟਡ ਆ।
ਠੀਕ ਹੈ।
ਮੰਨ ਲਓ ਦੇਖੋ ਬਰਾਈਡਲ ਆ ਗਈ, ਇੱਕ ਕੁੜੀ ਆ ਗਈ, ਹੈ ਨਾ, ਰੈਡੀ ਹੋਣ ਵਾਸਤੇ, ਜਿਨ੍ਹਾਂ ਦਾ ਆਪਾਂ ਨੇ ਮੇਕਅਪ ਕਰਨਾ, ਇੱਕ ਵਿਆਹ ਦੀ ਸਾਈ ਫੜ ਲਈ ਆਪਾਂ।
ਓਕੇ।
ਹੁਣ ਉਹ ਕੁੜੀ ਨੇ ਨੇਲ ਵੀ ਲਵਾਉਣੇ ਆ, ਉਹਨਾਂ ਨੇ ਆਪਣੀ ਬੋਡੀ ਵਰਕ ਵੀ ਕਰਾਉਣਾ, ਫੇਸ਼ੀਅਲ ਵੀ ਕਰਾਉਣਾ, ਠੀਕ ਹੈ ਜੀ, ਥਰੈਡਿੰਗ ਵੀ ਕਰਾਉਣੀ ਆ, ਅਤੇ ਫਿਰ ਮੇਕਅਪ ਵੀ ਹੋ ਗਿਆ, ਰੈਡੀ ਵੀ ਕਰਨਾ ਉਹਨਾਂ ਨੂੰ।
ਠੀਕ ਹੈ।
ਚੀਜ਼ ਤੇ ਸਾਰੀ ਉਹ ਜ਼ਰੂਰੀ ਹੋ ਜਾਂਦੀ ਆ। ਬੋਡੀ ਵਰਕ ਵੀ ਜ਼ਰੂਰੀ ਹੋ ਗਿਆ, ਮੈਂ ਆਪਣਾ ਥਰੈਡਿੰਗ ਵੀ ਜ਼ਰੂਰੀ ਹੋ ਗਈ, ਵੈਕਸ ਵੀ ਜ਼ਰੂਰੀ ਹੋ ਗਈ, ਹੈ ਨਾ, ਹੇਅਰ ਦਾ ਟਰੀਟਮੈਂਟ ਵੀ ਜ਼ਰੂਰੀ ਹੋ ਗਿਆ, ਉਹਨਾਂ ਨੇ ਹੇਅਰ ਕੱਟ ਵੀ ਲੈਣਾ। ਹੁਣ ਮੰਨ ਲਓ ਇੱਕ ਚੀਜ਼, ਇੱਕ ਕੋਰਸ ਨੂੰ ਆਪਾਂ ਇੱਕ ਕਰਦੇ ਹਾਂ, ਹੈ ਨਾ, ਤਾਂ ਦੂਜੇ ਵਾਰ ਜਿੱਦਾਂ ਆਪਾਂ ਬਰਾਈਡਲ ਨੂੰ ਰੈਡੀ ਕਰਨਾ, ਉਹਨਾਂ ਦਾ ਮੇਕਅਪ ਕਰਨਾ ਅਤੇ ਉਹਨਾਂ ਦੀ ਥਰੈਡਿੰਗ ਕਰਨੀ ਆ। ਹੁਣ ਥਰੈਡਿੰਗ ਪਿੱਛੇ ਆਪਾਂ ਕਲਾਇੰਟ ਨੂੰ ਇੱਦਾਂ ਤਾਂ ਨਹੀਂ ਕਵਾਂਗੇ ਕਿ ਤੁਸੀਂ ਥਰੈਡਿੰਗ ਹੋਰ ਕਿਤੇ ਕਰਾ ਕੇ ਆਓ ਅਤੇ ਮੇਕਅਪ ਮੈਂ ਕਰਾਂਗਾ, ਹੈ ਨਾ।
ਕਿਸੇ ਹੋਰ ਤੋਂ ਕਰਾਓ। ਠੀਕ ਹੈ।
ਇੱਦਾਂ ਨਹੀਂ ਹੁੰਦਾ ਕਿ ਅਸੀਂ ਚਾਹੁੰਦੇ ਹਾਂ ਕਿ ਉਹ ਉਸ ਲਾਈਨ ਦਾ ਕੰਮ ਹੋਵੇ। ਮੰਨ ਲਓ ਇੱਕ ਕੰਮ ਨਹੀਂ ਵੀ ਸਿੱਖ ਸਕਦਾ ਤਾਂ ਕੋਈ ਗੱਲ ਨਹੀਂ, ਹੇਅਰ ਦਾ ਸਕਿੱਪ ਹੁੰਦਾ ਕੋਈ ਚੱਕਰ ਨਹੀਂ, ਲੇਕਿਨ ਨੇਲ ਦਾ ਸਕਿੱਪ ਹੁੰਦਾ ਕੋਈ ਚੱਕਰ ਨਹੀਂ। ਜਿੱਦਾਂ ਮੇਕਅਪ ਦਾ ਹੋ ਗਿਆ ਅਤੇ ਬਾਡੀ ਵਰਕ ਹੋ ਗਿਆ, ਜਿੱਦਾਂ ਸਕਿੰਨ ਦਾ ਹੋ ਗਿਆ, ਉਹ ਚੀਜ਼ਾਂ ਜ਼ਰੂਰੀ ਆ, ਉਹ ਆਉਣੀਆਂ ਚਾਹੀਦੀਆਂ। ਅਸੀਂ ਇਸ ਕਰਕੇ ਪਹਿਲਾਂ ਦੋ ਕੰਮ ਹੀ ਕਰਾਉਂਦੇ ਹਾਂ ਹਮੇਸ਼ਾ। ਅਸੀਂ ਚਾਰੋਂ ਕੋਰਸ ਇਕੱਠੇ ਕਿਸ- ਕਿਸੇ ਵੀ ਬੱਚੇ ਨੂੰ ਨਹੀਂ ਦਿੰਦੇ। ਪਹਿਲਾਂ ਉਹਨਾਂ ਨੂੰ ਦੋ ਕੋਰਸ ਕਰਾਉਂਦੇ ਹਾਂ ਜਿਹੜੇ ਉਹਨਾਂ ਦੇ ਇੰਟਰਸਟ ਬਣਦਾ, ਜਿਹੜਾ ਜਿਹਦੇ ਵਿੱਚ ਉਹਨਾਂ ਦਾ ਬੱਚਿਆਂ ਦਾ ਇੰਟਰਸਟ ਬਣਦਾ ਜ਼ਿਆਦਾ, ਉਹ ਦੋ ਕੋਰਸ ਕਰਾ ਕੇ ਫਿਰ ਅਗਲੇ ਜਦੋਂ ਬੱਚੇ ਲਵੇ ਟਾਈਮ ਹੁੰਦਾ ਅਤੇ ਹੋਰ ਇੰਟਰਸਟ ਦਿਖਾਉਂਦਾ, ਫਿਰ ਅਸੀਂ ਅਗਲੇ ਦੋ ਕੋਰਸ ਦਿੰਦੇ ਹਾਂ। ਅਦਰਵਾਈਜ਼ ਅਸੀਂ ਜਵਾਬ ਦੇ ਦਿੰਦੇ ਹਾਂ। ਅਗਰ ਬੱਚੇ ਦਾ ਇੰਟਰਸਟ ਨਹੀਂ ਬਣ ਰਿਹਾ ਤਾਂ ਅਸੀਂ ਬੱਚੇ ਨੂੰ ਜਵਾਬ ਦੇ ਦਿੰਦੇ ਹਾਂ ਕਿ ਜੇ ਤੁਹਾਡਾ ਪੈਸੇ ਨਹੀਂ ਵੇਸਟ ਕਰਨੇ ਚਾਹੁੰਦੇ, ਨਾ ਤੁਹਾਡਾ ਟਾਈਮ ਵੇਸਟ ਕਰਨਾ ਚਾਹੁੰਦੇ ਹਾਂ, ਜੇ ਤੁਹਾਡਾ ਇੰਟਰਸਟ ਨਹੀਂ ਹੈਗਾ ਤਾਂ ਬੰਦ ਕਰ ਦਿਓ।
ਠੀਕ ਹੈ।
ਹਾਂਜੀ।
ਤਾਂ ਹੁਣ ਲਾਸਟ ਤੇ ਤੁਹਾਡੇ ਕੋਲ ਉਹੀ ਪਹਿਲਾਂ ਵਾਲਾ ਹੀ ਸਵਾਲ ਹੈ ਜਿਹਦੇ ਤੇ ਆਪਾਂ ਚਰਚਾ ਸ਼ੁਰੂ ਕਰੀ ਸੀ, ਤਾਂ ਤੁਸੀਂ ਅੰਤ ਵਿੱਚ ਸਾਨੂੰ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਇਹ ਦੱਸੋ ਵੀ ਮੰਨ ਲਓ ਸਕਿੱਲ ਸਿੱਖਣੀ ਕੋਈ ਜ਼ਰੂਰੀ ਹੈ, ਮੰਨ ਲਓ ਜੇ ਤੁਸੀਂ ਕੈਨੇਡਾ ਜਾ ਰਹੇ ਹੋ ਤੇ ਉਹਦਾ ਫਾਇਦਾ ਹੈ ਬਾਹਰ?
ਹਾਂਜੀ। ਸਰ, ਸਕਿੱਲ ਤਾਂ ਬਹੁਤ ਜ਼ਿਆਦਾ ਜ਼ਰੂਰੀ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ। ਸਕਿੱਲ ਹੋਣੀ ਇੰਨੀ ਕੁ ਇੰਪੋਰਟੈਂਟ ਆ ਕਿ ਹੁਣ ਦੇਖੋ ਬਾਹਰ ਜਾਵਾਂਗੇ, ਸ਼ਿਫਟਾਂ ਲਾਵਾਂਗੇ, ਫਿਰ ਆਪਣਾ ਕਿਸੇ ਕੰਨੀ ਝਾਕ ਰੱਖਾਂਗੇ। ਇੱਕ ਤਾਂ ਜੀ ਇਹ ਕੈਸ਼ ਵਾਲਾ ਕੰਮ ਆ, ਐਟ ਏ ਟਾਈਮ ਕੰਮ ਕੀਤਾ ਅਤੇ ਅਗਲੇ ਤੋਂ ਕੈਸ਼ ਫੜਿਆ, ਠੀਕ ਹੈ ਜੀ।
ਠੀਕ ਹੈ।
ਅਤੇ ਨੰਬਰ ਦੋ, ਅਰ ਆਉਣਾ ਵੀ ਰੈਗੂਲਰ ਹੈ ਕਲਾਇੰਟ ਨੇ, ਜਿਹਨੇ ਦਾ ਕਿ ਅੱਜ ਹੈ ਕੰਮ ਵਰਕ ਕਰ ਲਿਆ, ਉਹਨੇ ਥੋੜ੍ਹੇ ਦਿਨਾਂ ਤੱਕ, ਉਹਨੇ ਮਹੀਨੇ ਬਾਅਦ, ਵੀਹ ਦਿਨਾਂ ਬਾਅਦ ਉਹਨੇ ਗੇੜਾ ਮਾਰਨਾ ਹੀ ਮਾਰਨਾ।
ਠੀਕ ਹੈ।
ਠੀਕ ਹੈ ਜੀ। ਜੇ ਤੁਹਾਡੇ ਕੋਲ ਸੌ ਕੁ ਬੰਦੇ ਦਾ ਲਿੰਕ ਵੀ ਬਣ ਗਿਆ ਅਤੇ ਉਹਨੇ ਕੀ ਆ, ਉਹ ਤੁਹਾਡਾ ਸਾਈਕਲ ਰੀਸਾਈਕਲ ਬਣ ਗਿਆ।
ਠੀਕ ਹੈ।
ਉਹਨੇ ਕੀ ਆ, ਆਪਣਾ ਮਹੀਨੇ ਬਾਅਦ, ਵੀਹ ਦਿਨਾਂ ਬਾਅਦ ਕਲਾਇੰਟ ਨੇ ਆਉਣਾ ਹੀ ਆਉਣਾ ਅਤੇ ਤੁਹਾਨੂੰ ਕਮਾਈ ਦੇ ਕੇ ਜਾਣੀ ਆ।
ਠੀਕ ਹੈ। ਮੰਨ ਲਓ ਵੀ ਤੁਸੀਂ ਕਹਿ ਰਹੇ ਇਹ ਜ਼ਰੂਰੀ ਹੈ ਵੀ ਕੋਈ ਨਾ ਕੋਈ ਸਕਿੱਲ ਜ਼ਰੂਰ ਸਿੱਖ ਕੇ ਜਾਓ।
ਬਹੁਤ ਜ਼ਿਆਦਾ ਜ਼ਰੂਰੀ ਹੈ ਸਰ, ਸਕਿੱਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਠੀਕ।
ਸਕਿੱਲ ਦੀ ਹੀ ਡਿਮਾਂਡ ਆ, ਭਾਵੇਂ ਉਹ ਜ਼ਰੂਰੀ ਨਹੀਂ ਕਿ ਇਸੇ ਲਾਈਨ ਦੀ ਹੋਵੇ, ਕੋਈ ਵੀ ਸਕਿੱਲ ਹੋਵੇ, ਕਾਰਪੈਂਟਰ ਦੀ ਸਕਿੱਲ ਹੋਵੇ, ਜਿੱਦਾਂ ਹੈ ਨਾ ਪੇਂਟ ਦੀ ਹੋਵੇ, ਅਤੇ ਆਹ ਹੁਣ ਇਲੈਕਟ੍ਰੀਸ਼ਨ ਦੀ ਵੀ ਡਿਮਾਂਡ ਬਹੁਤ ਜ਼ਿਆਦਾ।
ਠੀਕ ਹੈ।
ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸਕਿੱਲ ਹੈਗੀ ਆ ਤਾਂ ਆਪਾਂ ਨੂੰ ਕਿਸੇ ਕੰਨੀ ਝਾਕਣ ਦੀ ਲੋੜ ਨਹੀਂ ਹੈਗੀ। ਤੁਸੀਂ ਆਪਣੇ ਪੈਰਾਂ 'ਤੇ ਖੜ੍ਹੇ ਹੋ ਸਕਦੇ ਹੋ। ਜੋ ਤੁਹਾਡੀ ਸਟੱਡੀ ਚੱਲਣੀ ਆ, ਦੇਖੋ ਤਾਂ ਚੱਲਣੀ ਆ, ਹੈ ਨਾ। ਸਟੱਡੀ ਇੱਕ ਮੈ ਆਪਣਾ ਲਾ ਲਓ ਕਿ ਅੱਗੇ ਫਿਊਚਰ ਵਾਸਤੇ ਹੈ ਨਾ ਜੀ।
ਵੱਖਰੀ ਹੈ ਉਹ ਫਿਊਚਰ ਵਾਸਤੇ।
ਹਾਂਜੀ, ਅਤੇ ਲੇਕਿਨ ਸਕਿੱਲ ਹੋਣੀ ਇਹ ਜ਼ਰੂਰੀ ਆ।
ਠੀਕ ਹੈ ਜੀ, ਧੰਨਵਾਦ ਲੱਕੀ ਜੀ।
ਹਾਂਜੀ। Okay sir.
ਤਾਂ ਇਹ ਸਨ ਆਪਣੇ ਨਾਲ ਲੱਕੀ, ਜੋ ਕਿ ਪਾਤੜਾਂ ਦੇ ਵਿੱਚ ਲੱਕੀ ਮੇਕਓਵਰ ਅਕੈਡਮੀ ਚਲਾ ਰਹੇ ਹਨ। ਤਾਂ ਲੱਕੀ ਜੀ ਨਾਲ ਗੱਲ ਕੀਤੀ, ਉਹ ਦੱਸਦੇ ਹਨ ਕਿ ਕੋਈ ਵੀ ਤੁਸੀਂ ਸਕਿੱਲ, ਠੀਕ ਹੈ, ਸਿੱਖ ਕੇ ਜਾਣੀ ਹੈ। ਚਲੋ ਜਦੋਂ ਤੁਸੀਂ ਪੰਜਾਬ ਤੋਂ ਬਾਹਰ ਜਾ ਰਹੇ ਹੋ, ਚਾਹੇ ਉਹ ਸਟੂਡੈਂਟ ਹੈ, ਚਾਹੇ ਕੋਈ ਪੇਰੈਂਟਸ ਹਨ, ਤਾਂ ਉਹਨਾਂ ਨੂੰ ਜਿਹੜੀ ਸਕਿੱਲ ਹੈ ਉਹ ਸਿੱਖ ਕੇ ਜਾਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉੱਧਰ ਜਿਹੜਾ ਤੁਸੀਂ ਕੰਮ ਲੱਭਣਾ ਚਾਹੁੰਦੇ ਹੋ, ਚਾਹੇ ਉਹ ਕੈਫੇ ਤੇ ਹੋਵੇ, ਕੈਂਟੀਨ ਤੇ ਹੋਵੇ, ਉਹਦੇ ਵਿੱਚ ਹੁਣ ਜਿਹੜਾ ਬਹੁਤਾ ਸਕੋਪ ਨਹੀਂ ਰਿਹਾ। ਪਰ ਜੇਕਰ ਤੁਸੀਂ ਕੋਈ ਵੀ ਸਕਿੱਲ ਸਿੱਖ ਕੇ ਜਾਂਦੇ ਹੋ, ਜਿਵੇਂ ਹੇਅਰ ਕਟਿੰਗ ਦੀ ਹੋ ਗਈ, ਨੇਲ ਪੇਂਟ ਦੀ ਹੋ ਗਈ, ਮੇਕਓਵਰ ਦੀ ਹੋ ਗਈ, ਤਾਂ ਉਸ ਨਾਲ ਤੁਸੀਂ ਵਧੀਆ ਆਪਣੇ ਪੈਸੇ ਕਮਾ ਕੇ ਆਪਣੀ ਜ਼ਿੰਦਗੀ ਨੂੰ ਸੌਖਾ ਥੋੜ੍ਹਾ ਜਿਹਾ ਕਰ ਸਕਦੇ ਹੋ ਤੇ ਨਾਲ ਨਾਲ ਜਿਹੜੀ ਆਪਣੀ ਸਟੱਡੀ ਹੈ ਉਹਨੂੰ ਤੁਸੀਂ ਕੰਪਲੀਟ ਕਰ ਸਕਦੇ ਹੋ। ਧੰਨਵਾਦ ਦੋਸਤੋ।